ਉਹਨਾਂ ਨੇ ਕਿਸੇ ਨੂੰ ਨਹੀਂ ਬਖਸ਼ਿਆ। ਉਹਨਾਂ ਨੇ ਚਾਈਨਾ ਤੇ ਭਾਰਤ ਦੇ ਬਾਰੇ ਵੀ ਗੱਲ ਕੀਤੀ ਹੈ ਕਿ ਇਹ ਫੰਡਿੰਗ ਕਰ ਰਹੇ ਨੇ ਰਸ਼ੀਆ ਤੇ ਯੂਕਰੇਨ ਦੀ ਵਾਰ ਨੂੰ।
ਉਹਨਾਂ ਨੇ ਮਤਲਬ United Nations ਨੂੰ ਇੱਕ ਕਿਸਮ ਦਾ ਆਇਨਾ ਦਿਖਾਇਆ, ਇੱਕ ਕਿਸਮ ਦਾ ਉਹਨਾਂ ਨੂੰ ਦੱਸਿਆ ਕਿ ਤੁਸੀਂ ਫੇਲਡ ਆਰਗੇਨਾਈਜੇਸ਼ਨ ਹੋ। ਇਹ ਪਹਿਲੀ ਵਾਰੀ ਵੇਖਣ 'ਚ ਆ ਰਿਹਾ ਹੈ ਕਿ ਯੂਰਪੀਅਨ ਯੂਨੀਅਨ ਆਪਣੇ ਖਿਲਾਫ ਜਿਹੜੀ ਜੰਗ ਹੈ, ਉਹਨੂੰ ਆਪ ਹੀ ਫੰਡ ਕਰ ਰਿਹਾ ਹੈ। ਸ਼ਾਮ ਹੁੰਦੇ ਹੁੰਦੇ EU ਨੇ ਅਨਾਉਂਸ ਕਰਤਾ ਕਿ ਉਹ ਰਸ਼ੀਆ ਤੋਂ ਹੁਣ ਤੇਲ ਨਹੀਂ ਖਰੀਦਣਾ।
ਤੇ ਕੀ ਇਹ ਵੀ ਤੁਹਾਨੂੰ ਭਾਰਤ ਦੇ ਚਾਰੋਂ ਔਰ ਘੇਰਾਬੰਦੀ ਕੀਤੀ ਲੱਗਦੀ ਹੈ, ਕਿਉਂਕਿ 73% H1B ਦੇ ਉੱਪਰ ਭਾਰਤੀ ਇੱਥੇ ਅਮਰੀਕਾ ਦੇ ਵਿੱਚ ਕੰਮ ਕਰਦੇ?
ਪ੍ਰੈਸ਼ਰ ਜਿਹੜਾ ਬਿਲਕੁਲ ਭਾਰਤ ਦੇ ਉੱਪਰ ਪਾਇਆ ਔਰ ਆਲਰੇਡੀ ਜਿਹੜਾ 50% ਦਾ ਟੈਰਿਫ ਲੱਗਾ ਹੋਇਆ ਹੈ, ਉਹਦੇ ਨਾਲ ਵੀ ਭਾਰਤ ਨੂੰ ਬਹੁਤ ਨੁਕਸਾਨ ਹੋ ਰਿਹਾ। ਪਹਿਲਾਂ 50% ਦਾ ਟੈਰਿਫ, ਉਸ ਤੋਂ ਬਾਅਦ H1 visa ਦੇ ਉੱਪਰ ਸਖਤੀ। ਉਹ ਟੈਕਟਿਕ ਵਰਤਦੇ ਹੋਏ ਉਹਨਾਂ ਨੇ ਵਿੱਚ ਪ੍ਰਧਾਨ ਮੰਤਰੀ ਨੂੰ ਹੈਪੀ ਬਰਥਡੇ ਵੀ ਕਹਿ ਤਾ, ਨਾਲ ਹੀ ਕਹਿ ਤਾ India ਮੇਰਾ ਦੋਸਤ ਹੈ, ਪ੍ਰਾਈਮ ਮਿਨਿਸਟਰ ਮੋਦੀ ਮੇਰਾ ਦੋਸਤ ਹੈ। ਤੇ ਉਹ ਇੱਕ ਤਰਫ ਉਹ ਰਸਤਾ ਉਹਨਾਂ ਨੇ ਦਿੰਦੇ ਨੇ ਕਿ ਬਈ ਹੁਣ ਵੀ ਆ ਜਾਓ, ਮੈਂ ਤਿਆਰ ਹਾਂ।
ਜਿਹੜੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ ਇਸ ਵੇਲੇ, ਉਹਨਾਂ ਦੇ ਵਿੱਚ ਕੋਈ 73 ਸਾਲ ਦੇ ਸਾਡੇ ਬਜ਼ੁਰਗ, ਉਹਨਾਂ ਨੂੰ ਵੀ ਹੁਣ ਗ੍ਰਿਫਤਾਰ ਕੀਤਾ ਜਾਣਾ ਸ਼ੁਰੂ ਹੋ ਗਿਆ। ਇਸ ਬਾਰੇ ਤੁਹਾਡਾ ਕੀ ਕਹਿਣਾ?
ਐਸੇ ਬੰਦਿਆਂ ਨੂੰ ਜਿਨ੍ਹਾਂ ਨੇ ਆਪਣੇ ਆਪ ਨੂੰ ਰਿਫਾਰਮ ਕਰ ਲਿਆ ਹੈ, ਸੁਸਾਇਟੀ ਵਿੱਚ ਉਹ ਪੂਰਾ ਹਿੱਸਾ ਪਾ ਰਹੇ ਨੇ, ਤੇ ਉਹਨਾਂ ਨੂੰ ਇੰਨਾ ਹਾਰਸ਼ ਟਰੀਟਮੈਂਟ ਨਹੀਂ ਦੇਣੀ ਚਾਹੀਦੀ। ਭਾਰਤ ਤੇ ਅਮਰੀਕਾ ਦੀ ਰਿਲੇਸ਼ਨਸ਼ਿਪ ਦਾ ਸਵਾਲ ਹੈ, ਮੇਰੇ ਹਿਸਾਬ ਨਾਲ ਉਹ ਵੀ ਕਾਫੀ ਠੀਕ ਹੋਏਗੀ, ਕਿਉਂਕਿ ਹੁਣ ਭਾਰਤ ਦੇ ਨੈਗੋਸ਼ੀਏਟਿੰਗ ਟੇਬਲ 'ਤੇ ਆ ਗਿਆ ਹੈ, ਇੱਕ ਨਵੇਂ ਐਟੀਟਿਊਡ ਦੇ ਨਾਲ ਆਇਆ ਹੈ, ਤੇ ਉਹ ਵੀ ਰਿਲੇਸ਼ਨਸ਼ਿਪ ਮੇਰੇ ਹਿਸਾਬ ਨਾਲ ਠੀਕ ਹੋਣੀ ਹੈ। ਔਰ ਮੇਰੇ ਹਿਸਾਬ ਨਾਲ ਇੱਕ ਬਿੱਲ ਲਿਆਇਆ ਜਾਏਗਾ ਜਿਹਦੇ ਵਿੱਚ ਕਿ ਜਿਹੜੇ ਇਲੀਗਲਸ ਨੇ ਇੱਥੇ, ਜਿਨ੍ਹਾਂ ਕੋਲ ਹਾਲੀ ਕੋਈ ਸਟੇਟਸ ਨਹੀਂ ਹੈ, ਪਰ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ, ਇੱਕ ਪੀਰੀਅਡ ਦੇ ਵਿੱਚ ਆ ਗਏ ਸਨ ਇੱਥੇ, ਉਹਨਾਂ ਨੂੰ ਮੇਰੇ ਖਿਆਲ ਨਾਲ ਇੱਥੇ ਵਰਕ ਪਰਮਿਟ ਦਿੱਤੇ ਜਾਣਗੇ ਤਾਂ ਕਿ ਇੱਥੇ ਰਹਿ ਸਕਣ।
ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਵਾਸ਼ਿੰਗਟਨ DC ਤੋਂ ਸੁਖਪਾਲ ਸਿੰਘ ਧਨੋਆ ਤੇ ਮੇਰੇ ਨਾਲ ਨੇ ਪੋਲੀਟੀਕਲ ਐਨਾਲਿਸਟ ਡਾਕਟਰ ਜਸਦੀਪ ਸਿੰਘ ਜੈਸੀ। ਜੈਸੀ ਜੀ, ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਸ਼ੁਕਰੀਆ ਧਨੋਆ ਸਾਹਿਬ।
ਪ੍ਰੈਜ਼ੀਡੈਂਟ Donald Trump ਦੇ United Nations ਵਿੱਚ ਦਿੱਤੇ ਗਏ 56 ਮਿੰਟ ਦੇ ਭਾਸ਼ਣ ਤੋਂ ਬਾਅਦ ਪੂਰੀ ਦੁਨੀਆ ਦੀ ਰਾਜਨੀਤੀ ਵਿੱਚ ਇੱਕ ਗਰਮੀ ਵੇਖਣ ਨੂੰ ਮਿਲ ਰਹੀ ਹੈ। ਇਸ ਤੋਂ ਪਹਿਲਾਂ ਪ੍ਰੈਜ਼ੀਡੈਂਟ Donald Trump ਵੱਲੋਂ ਇਮੀਗ੍ਰੇਸ਼ਨ ਨੀਤੀਆਂ, ਟੈਰਿਫ ਤੇ ਹੁਣੇ ਜਿਹੇ H1B ਦੇ ਬਾਰੇ 1 ਲੱਖ ਡਾਲਰ ਦੀ ਫੀਸ ਆਇਦ ਕਰਨ ਦੇ ਫੈਸਲੇ ਤੋਂ ਬਾਅਦ ਪੂਰੀ ਤਰ੍ਹਾਂ ਨਾਲ ਇੱਥੋਂ ਦੀ ਰਾਜਨੀਤੀ ਤੇ ਇੱਥੋਂ ਦੇ ਖਾਸ ਕਰਕੇ ਇੰਡੀਅਨ ਭਾਈਚਾਰੇ ਦੇ ਵਿੱਚ ਕਾਫੀ ਸਰਗਰਮੀ ਤੇ ਚਿੰਤਾ ਵੇਖਣ ਨੂੰ ਮਿਲ ਰਹੀ ਹੈ। ਟ੍ਰੇਡ ਦੇ ਬਾਰੇ ਭਾਰਤ ਨਾਲ ਜੋ ਗੱਲਬਾਤ ਚੱਲ ਰਹੀ ਹੈ, ਉਹਦੀ ਕੀ ਤਾਜ਼ਾ ਸਿਚੁਏਸ਼ਨ ਹੈ, ਇਹਦੇ ਬਾਰੇ ਅੱਜ ਦੀ ਗੱਲਬਾਤ ਸਾਡੀ ਰਹੇਗੀ ਜਸਦੀਪ ਸਿੰਘ ਜੈਸੀ ਹੋਰਾਂ ਨਾਲ। ਜੈਸੀ ਜੀ, 56 ਮਿੰਟ ਦਾ ਭਾਸ਼ਣ ਹੈ, ਉਹਨਾਂ ਨੇ ਕਿਸੇ ਨੂੰ ਨਹੀਂ ਬਖਸ਼ਿਆ।
ਉਹਨਾਂ ਨੇ ਚਾਈਨਾ ਤੇ ਭਾਰਤ ਦੇ ਬਾਰੇ ਵੀ ਗੱਲ ਕੀਤੀ ਹੈ ਕਿ ਇਹ ਫੰਡਿੰਗ ਕਰ ਰਹੇ ਨੇ ਰਸ਼ੀਆ ਤੇ ਯੂਕਰੇਨ ਦੀ ਵਾਰ ਨੂੰ। ਉਹਨਾਂ ਨੇ ਯੂਰਪੀਅਨ ਦੇਸ਼ਾਂ ਨੂੰ ਵੀ ਉਹਦੇ ਵਿੱਚ ਲੈ ਲਿਆ। ਸੋ ਤੁਸੀਂ ਇਸ ਸਾਰੇ ਘਟਨਾਕ੍ਰਮ ਨੂੰ, ਜੋ ਕੁਝ ਵੀ ਉਹਨਾਂ ਨੇ ਉੱਥੇ ਕਿਹਾ ਹੈ, ਇਹਦੇ ਬਾਰੇ ਆਪਣਾ ਪ੍ਰਤੀਕਰਮ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ।
ਧਨੌਆ ਸਾਹਿਬ, ਮੈਂ ਇਹਨੂੰ ਵੇਖਦਾ ਇਸ ਤਰ੍ਹਾਂ ਕਿ ਪ੍ਰੈਜ਼ੀਡੈਂਟ Donald Trump ਨੇ United Nations ਨੂੰ ਇੱਕ ਕਿਸਮ ਦਾ ਆਈਨਾ ਦਿਖਾਇਆ ਹੈ। ਉਹਨਾਂ ਨੇ ਇਹ ਕਿਹਾ ਕਿ United Nations ਜਿਹੜਾ ਹੈ, ਇਹ ਦੁਨੀਆ ਦੀ ਕੋਈ ਪ੍ਰੋਬਲਮ ਸੋਲਵ ਨਹੀਂ ਕਰਦਾ, ਬਲਕਿ ਸਾਡੇ ਵਾਸਤੇ ਪ੍ਰੋਬਲਮਸ ਕ੍ਰੀਏਟ ਕਰਦਾ ਹੈ। ਉਹਨਾਂ ਕਿਹਾ ਜਿਹੜਾ ਗਲੋਬਲ ਰੈਫਿਊਜੀ ਔਰ ਇਮੀਗ੍ਰੇਸ਼ਨ ਦਾ ਮਸਲਾ ਪੂਰੀ ਦੁਨੀਆ ਵਿੱਚ ਚੱਲ ਰਿਹਾ ਹੈ, ਇਲੀਗਲ ਇਮੀਗ੍ਰੇਸ਼ਨ ਦਾ, ਇਹ ਵੀ United Nations ਦਾ ਕ੍ਰੀਏਟ ਕੀਤਾ ਗਿਆ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਦੇਸ਼ ਆਪਸ 'ਚ ਲੜ ਰਹੇ ਸਨ, ਸੱਤ ਪੀਸ ਮੈਂ ਕਰਾਈਆਂ ਨੇ, ਉਹਨਾਂ ਨੇ ਨਾਂ ਗਿਣਵਾਏ ਵੀ ਨੇ ਕਿੱਥੇ ਕਿੱਥੇ ਉਹਨਾਂ ਨੇ ਪੀਸ ਟ੍ਰੀਟੀਆਂ ਕਰਾਈਆਂ ਆਪਣੇ 6 ਮਹੀਨੇ ਦੇ ਕਾਰਜਕਾਲ ਵਿੱਚ। ਉਹਦੇ ਵਿੱਚ ਉਹਨਾਂ ਨੇ India ਪਾਕਿਸਤਾਨ ਦਾ ਇੱਕ ਵਾਰੀ ਫਿਰ ਨਾਂ ਲਿਆ ਤੇ ਉਹਨਾਂ ਨੇ ਕਿਹਾ United Nations ਨੇ ਇੱਕ ਵਾਰੀ ਮੈਨੂੰ thank you ਦਾ ਕਾਲ ਤੱਕ ਨਹੀਂ ਕੀਤਾ। ਦੂਜਾ ਉਹਨਾਂ ਨੇ ਦਿਖਾਇਆ ਵੀ United Nations ਜਿਹੜਾ ਹੈ, ਇੱਕ ਫੇਲਡ ਆਰਗੇਨਾਈਜੇਸ਼ਨ ਹੋ ਚੁੱਕਿਆ ਹੈ। ਔਰ ਇੱਥੇ ਉਹਨਾਂ ਨੇ ਦੱਸਿਆ ਬਈ ਇਹ ਪਹਿਲੀ ਵਾਰੀ ਵੇਖਣ 'ਚ ਆ ਰਿਹਾ ਹੈ ਕਿ ਯੂਰਪੀਅਨ ਯੂਨੀਅਨ ਆਪਣੇ ਖਿਲਾਫ ਜਿਹੜੀ ਜੰਗ ਹੈ, ਉਹਨੂੰ ਆਪ ਹੀ ਫੰਡ ਕਰ ਰਿਹਾ ਹੈ। ਰਸ਼ੀਆ ਤੋਂ ਤੇਲ ਖਰੀਦ ਕੇ, ਰਸ਼ੀਆ ਨੂੰ ਪੈਸੇ ਦੇ ਕੇ ਔਰ ਰਸ਼ੀਆ ਯੂਰਪ ਦੇ ਖਿਲਾਫ ਹੀ ਤਿਆਰੀ ਕਰ ਰਿਹਾ ਜੰਗ ਦੀ। ਔਰ ਉਹਨਾਂ ਨੇ ਜਿਹਨੂੰ ਕਹਿੰਦੇ ਨੇ ਦੁਨੀਆ ਨੂੰ ਆਇਨਾ ਦਿਖਾਇਆ, ਇੱਥੇ ਉਹਨਾਂ ਨੇ ਭਾਰਤ ਦਾ ਵੀ ਨਾਮ ਬੜੀ ਪ੍ਰਮੁੱਖਤਾ ਨਾਲ ਕਿ ਭਾਰਤ ਔਰ ਚੀਨ ਦੋਨੋਂ ਤੇਲ ਲੈ ਰਹੇ ਨੇ ਰਸ਼ੀਆ ਤੋਂ ਔਰ ਬਿਲਕੁਲ ਇਹ ਰਸ਼ੀਆ ਨੂੰ ਪ੍ਰਮੋਟ ਕਰ ਰਹੇ ਨੇ, ਔਰ ਨਾਲ ਹੀ EU ਨੂੰ ਵੀ ਉਹਨਾਂ ਨੇ ਇਸ ਦਾ ਹਿੱਸਾ ਬਣਾ ਦਿੱਤਾ। ਇਹਦਾ ਸਾਨੂੰ ਪਰਿਣਾਮ ਵੀ ਵੇਖਣ ਨੂੰ ਮਿਲਿਆ ਵੀ ਸ਼ਾਮ ਹੁੰਦੇ ਹੁੰਦੇ EU ਨੇ ਅਨਾਉਂਸ ਕਰਤਾ ਕਿ ਉਹ ਰਸ਼ੀਆ ਤੋਂ ਹੁਣ ਤੇਲ ਨਹੀਂ ਖਰੀਦਣਗੇ। ਜਿਹੜੀ EU ਦੀ ਪ੍ਰਧਾਨ ਹੈ, ਉਹਨੇ ਅਨਾਉਂਸ ਵੀ ਕਰਤਾ ਹੈ। ਹੁਣ ਦੇਖਣਾ ਹੈ ਭਾਰਤ ਕੀ ਅੱਗੇ ਕਰੇਗਾ। ਪਰ ਜਿਹੜੀ ਯੂਨਾਈਟਿਡ ਨੇਸ਼ਨ ਵਿੱਚ ਇਹ ਦਿਖਾਣਾ, ਦੂਜਾ ਉਹਨਾਂ ਨੇ ਦੱਸਿਆ ਕਿ ਜਿਹੜਾ ਇਹ ਗਲੋਬਲ ਵਾਰਮਿੰਗ ਦਾ, ਇਹ ਕਲਾਈਮੇਟ ਚੇਂਜ ਦਾ, ਉਹਨਾਂ ਨੇ ਕਿਹਾ ਇਹ ਦੁਨੀਆ ਦਾ ਸਭ ਤੋਂ ਵੱਡਾ ਫਰਾਡ ਹੈ। ਉਹਨਾਂ ਨੇ ਕਿਹਾ ਜੀ ਪਹਿਲਾਂ ਅਸੀਂ ਸੁਣਦੇ ਆਏ ਸੀ 60 ਤੇ 70 ਦੇ ਦਸ਼ਕ 'ਚ ਕਿ ਦੁਨੀਆ ਠੰਡੀ ਹੋ ਰਹੀ ਹੈ, ਇੱਥੇ ਜੀ ਬਰਫ਼ ਜੰਮ ਜਾਣੀ ਹੈ, ਇੱਥੇ ਦੀ ਜੀ ਸ਼ੀਤ ਲਹਿਰ ਆ ਜਾਣੀ ਹੈ, ਬੰਦਿਆਂ ਨੇ ਮਰ ਜਾਣਾ ਹੈ। ਫਿਰ ਕਹਿੰਦੇ ਕਿ ਉਹ ਜਦ ਦੇਖਿਆ ਵੀ ਠੰਡਾ ਨਹੀਂ ਹੋ ਰਿਹਾ ਤੇ ਇਹ ਤਾਂ ਉਲਟਾ ਗਰਮ ਹੋ ਰਿਹਾ ਹੈ। ਫਿਰ ਉਹਨਾਂ ਨੇ ਕਿਹਾ ਜੀ ਇੱਥੇ ਤੇ ਜੀ ਉਬਾਲਣ ਆ ਜਾਏਗਾ, ਸਮੁੰਦਰ 'ਚ ਲੈਵਲ ਆਈ, ਦੁਨੀਆ ਤਬਾਹ ਹੋ ਜਾਣੀ 2000 ਤੱਕ। ਹੁਣ ਜਦ ਉਹਨਾਂ ਨੇ ਦੇਖਿਆ ਵੀ ਉਹ ਵੀ ਨਹੀਂ ਹੋਇਆ, ਤੇ ਹੁਣ ਇਹ ਨਵਾਂ ਵਰਡ ਕੱਢ ਲਿਆ ਵੀ ਕਲਾਈਮੇਟ ਚੇਂਜ, ਕਿ ਚਾਹੇ ਗਰਮ ਹੋਏ ਚਾਹੇ ਠੰਡਾ ਹੋਏ, ਸਾਡਾ ਫਰਾਡ ਚੱਲਦਾ ਰਹੇਗਾ। ਉਹਨਾਂ ਨੇ ਉਦੋਂ ਵੀ ਕਾਲ ਆਊਟ ਕੀਤਾ। ਮੈਂ ਸਮਝਦਾ ਕਿ ਪਹਿਲਾ ਵਰਲਡ ਦਾ ਲੀਡਰ ਹੈ ਜਿਹਨੇ ਸੱਚ ਨੂੰ ਸੱਚ ਕਿਹਾ ਔਰ United Nations ਨੂੰ ਜਾ ਕੇ ਜ਼ਰੂਰਤ ਸੀ ਕਿ ਹਰ ਲੀਡਰ ਨੂੰ ਉੱਥੇ, ਹਰ ਕੰਟਰੀ ਨੂੰ ਉਹਨਾਂ ਨੇ ਝਕਝੋਰਿਆ ਔਰ ਇੱਕ ਉਹਨਾਂ ਨੂੰ ਆਇਨਾ ਦਿਖਾਇਆ ਕਿ ਤੁਹਾਡੀ ਅਸਲੀਅਤ ਕੀ ਹੈ।
ਔਰ ਇਹ ਉਸ ਤੋਂ ਬਾਅਦ ਜਦੋਂ United Nations ਦੇ ਜਿਹੜੇ ਲਿਬਰਲ ਸਟਾਫ ਹੈ ਨਿਊਯਾਰਕ ਵਿੱਚ, ਉਹਨਾਂ ਨੇ ਇਹਨਾਂ ਦਾ ਐਸਕੇਲੇਟਰ ਵੀ ਰੋਕਣ ਦੀ ਕੋਸ਼ਿਸ਼ ਕੀਤੀ, ਇਹਨਾਂ ਦਾ ਟੈਲੀਪ੍ਰੋਮਪਟਰ ਵੀ ਖਰਾਬ ਕੀਤਾ ਗਿਆ ਔਰ ਉਹਨਾਂ ਨੇ ਉਹਨੂੰ ਵੀ ਬਿਲਕੁਲ ਦੱਸਤਾ ਬਈ ਕਿ ਇਹ ਦੇਖੋ, ਮੇਰੇ ਨਾਲ ਅੱਜ ਐਸਕੇਲੇਟਰ ਵੀ ਰੁਕਿਆ ਹੈ ਤੇ ਮੇਰਾ ਟੈਲੀਪ੍ਰੋਮਪਟਰ ਵੀ ਰੁਕਿਆ ਹੈ, ਪਰ ਮੈਨੂੰ ਇਸ ਤੋਂ ਇਲਾਵਾ United Nations ਤੋਂ ਅੱਜ ਤੱਕ ਹੋਰ ਸਾਨੂੰ ਕੋਈ ਨਹੀਂ ਮਿਲਿਆ, ਇੱਕ ਟੁੱਟਾ ਐਸਕੇਲੇਟਰ ਤੇ ਟੁੱਟਾ ਟੈਲੀਪ੍ਰੋਮਪਟਰ ਸਿਸਟਮ। ਤੇ ਨਾਲੇ ਉਹਨਾਂ ਨੇ ਜਿਹਨੂੰ ਕਹਿੰਦੇ ਨੇ ਕਿ ਪ੍ਰੈਜ਼ੀਡੈਂਟ Trump ਜਦੋਂ ਵੀ ਜਾਂਦੇ ਨੇ, ਉਹ ਸਭ ਤਰਫ ਤੋਂ ਕਿਸੇ ਨੂੰ ਅਗਰ ਨੈਗੋਸ਼ੀਏਟ ਕਰਨਾ ਹੋਵੇ ਨਾ, ਤਾਂ ਘੇਰਦੇ ਨੇ, ਤੇ ਉਹਨਾਂ ਨੇ ਹਰ ਪਾਸੋਂ ਘੇਰੇ ਪਾਏ। ਉਹਨਾਂ ਨੇ ਕਿਹਾ, United Nations ਨੂੰ ਅੱਜ ਤੋਂ 30 ਸਾਲ ਪਹਿਲਾਂ ਮੈਂ ਬਿਡ ਕੀਤਾ ਸੀ, ਇਹਨਾਂ ਦੇ ਬਿਲਡਿੰਗ ਦਾ ਪ੍ਰੋਜੈਕਟ ਸੀ ਤੇ ਮੈਂ 500 ਮਿਲੀਅਨ ਦਾ ਇਹਨਾਂ ਨੂੰ ਦਿੱਤੀ ਸੀ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਪ੍ਰੈਜ਼ੀਡੈਂਟ Trump ਜਿਹੜੇ ਨੇ ਨਿਊਯਾਰਕ ਦੇ ਸਭ ਤੋਂ ਵੱਡੇ ਬਿਲਡਰਾਂ 'ਚੋਂ ਇੱਕ ਨਾਂ ਇਹਨਾਂ ਦਾ ਸੀ ਔਰ ਕੰਸਟਰਕਸ਼ਨ ਦੀ ਫੀਲਡ ਵਿੱਚ ਇਹ ਮਾਹਿਰ ਨੇ, ਬਿਲੀਅਨਰ ਨੇ। ਤੇ ਉਸ ਵੇਲੇ ਇੱਕ ਪ੍ਰੋਜੈਕਟ United Nations ਦਾ ਕਹਿੰਦੇ ਮੈਂ ਤੁਹਾਡਾ, ਉਹਨਾਂ ਨੇ ਆਪਣੀ ਤਕਰੀਰ 'ਚ ਕਿਹਾ ਕਿ ਮੈਂ ਉਸ ਪ੍ਰੋਜੈਕਟ ਵਾਸਤੇ ਬਿਡ ਕੀਤਾ ਸੀ 500 ਮਿਲੀਅਨ ਦਾ, ਤੁਸੀਂ ਮੈਨੂੰ ਨਹੀਂ ਦੇ ਕੇ ਤੇ 2 ਬਿਲੀਅਨ ਖਰਚ ਕਰਤੇ ਸੀ, ਕਿਸੇ ਹੋਰ ਨੂੰ ਪ੍ਰੋਜੈਕਟ ਦਿੱਤਾ ਸੀ, ਤੇ ਮੈਂ ਤੇ ਤੁਹਾਨੂੰ ਕਿਹਾ ਸੀ ਮੈਂ ਇੱਥੇ ਮਾਰਬਲ ਲਾਵਾਂਗਾ, ਅੱਜ ਤੁਹਾਡਾ ਸਸਤਾ ਪਲਾਸਟਿਕ ਲੱਗਾ ਹੈ ਤੇ ਤੁਹਾਡੇ ਐਸਕੇਲੇਟਰ ਵੀ ਟੁੱਟੇ ਹੋਏ ਨੇ। ਉਹਨਾਂ ਨੇ ਮਤਲਬ United Nations ਨੂੰ ਇੱਕ ਕਿਸਮ ਦਾ ਆਇਨਾ ਦਿਖਾਇਆ, ਇੱਕ ਕਿਸਮ ਦਾ ਉਹਨਾਂ ਨੂੰ ਦੱਸਿਆ ਕਿ ਤੁਸੀਂ ਫੇਲਡ ਆਰਗੇਨਾਈਜੇਸ਼ਨ ਹੋ। ਉਹਨਾਂ ਨੇ ਦੁਨੀਆ ਨੂੰ ਦੱਸਿਆ ਵੀ ਤੁਸੀਂ ਇਮੀਗ੍ਰੇਸ਼ਨ ਦੇ ਜਿਹੜੇ ਇਹ ਮੂਵਮੈਂਟ ਹੋ ਰਹੀ, ਉਹਨਾਂ ਨੇ ਲੰਡਨ ਦੇ ਮੇਅਰ ਦਾ ਨਾਂ ਲਿਆ ਉੱਥੇ ਕਿ ਲੰਡਨ ਵਿੱਚ ਜਿਵੇਂ ਸਾਦਿਕ ਖਾਨ ਨੂੰ ਤੁਸੀਂ ਮੇਅਰ ਬਣਾਇਆ ਹੋਇਆ ਤੇ ਉੱਥੇ ਸ਼ਰੀਆ ਲਾਅ ਲੰਡਨ 'ਚ ਲੱਗ ਰਿਹਾ। ਤੋ ਇਹ ਜਿਹੜੀ ਇੱਕ ਮੂਵਮੈਂਟ ਚੱਲੀ ਹੈ, ਇਹ ਪੂਰੀ ਦੁਨੀਆ ਵਿੱਚ ਚੱਲੀ ਮੂਵਮੈਂਟ, ਔਰ ਖਾਸ ਕਰ ਜਿਹੜੇ ਫਾਈਵ ਆਈਜ਼ ਨੇ, ਇੰਗਲੈਂਡ, ਅਮਰੀਕਾ, ਕੈਨੇਡਾ, ਨਿਊਜ਼ੀਲੈਂਡ ਤੇ ਆਸਟ੍ਰੇਲੀਆ, ਇਹਨਾਂ ਦੀ ਮਾਂ ਇੱਕੋ ਹੀ ਹੈ। ਇਹ ਸਾਰੇ ਵਾਈਟ ਕੰਟਰੀਜ਼ ਨੇ ਜਿਹੜੇ ਕਿ ਇੰਗਲੈਂਡ ਤੋਂ ਉੱਥੋਂ ਇਹ ਸਾਰੇ ਨਿਕਲੇ ਨੇ ਔਰ ਇਹ ਸਾਰੇ ਇੱਕੋ ਹੀ ਨੇ ਔਰ ਇਹ ਆਪਣੀ ਜਿਹੜੀ ਆਪਣਾ ਇਹਨਾਂ ਦਾ ਕੋਰ ਕਲਚਰ ਹੈ, ਇਹਨੂੰ ਕਦੇ ਖਤਮ ਨਹੀਂ ਹੋਣ ਦੇਣਗੇ। ਔਰ ਇਹ ਜਿਹੜੀ United Nations ਵਿੱਚ ਜਿਹੜੀ ਮੂਵਮੈਂਟ ਚੱਲੀ ਸੀ ਕਿ ਰੈਫਿਊਜੀਜ਼ ਲਿਆਓ, ਅਫਰੀਕਾ ਤੋਂ ਲਿਆਓ, ਮਿਡਲ ਈਸਟ ਤੋਂ ਲਿਆਓ ਔਰ ਭਰ ਦਿਓ ਵੈਸਟਰਨ ਮੁਲਕ, ਔਰ ਇਹ ਉਹਦੇ ਖਿਲਾਫ ਇੱਕ ਬਹੁਤ ਵੱਡਾ ਕਦਮ ਇਹ ਵੀ ਵੇਖਿਆ ਜਾ ਰਿਹਾ ਹੈ। ਤੇ ਮੈਂ ਸਮਝਦਾ ਇਹ ਇੱਕ ਰਿਵੋਲੂਸ਼ਨਰੀ ਸਪੀਚ ਸੀ ਪ੍ਰੈਜ਼ੀਡੈਂਟ Trump ਦੀ ਔਰ ਬੜੀ ਬਲੰਟ ਜਿਵੇਂ ਹੁੰਦੇ ਨੇ। ਉਹ ਇਹ ਨਹੀਂ ਸੀ ਕਿ ਕੋਈ ਬੜੀ ਜਿਵੇਂ ਦੁਨੀਆ ਸੋਚਦੀ ਵੀ ਬੜੀ ਇੰਟੈਲੈਕਚੁਅਲ ਸਪੀਚ ਹੋਏਗੀ। ਉਹਨਾਂ ਨੇ ਸਿੱਧੀਆਂ ਗੱਲਾਂ ਕੀਤੀਆਂ ਨੇ ਔਰ ਬਿਲਕੁਲ ਉਹਨਾਂ ਨੇ ਆਇਨਾ ਦਿਖਾਇਆ ਦੁਨੀਆ ਨੂੰ ਕਿ ਤੁਸੀਂ ਕਿੱਥੇ ਖੜੇ ਹੋ ਔਰ ਤੁਹਾਨੂੰ ਕੀ ਕਰਨ ਦੀ ਲੋੜ ਹੈ।
15 ਮਿੰਟ ਦੀ ਸਪੀਚ ਸੀ, 56 ਮਿੰਟ ਲਏ ਉਹਨਾਂ ਨੇ, ਬੋਲੇ ਹਰ ਪੱਖ ਤੇ। ਤੁਸੀਂ ਹੁਣੇ ਆਪਣੀ ਗੱਲ ਦੇ ਵਿੱਚ ਕਿਹਾ ਕਿ ਪ੍ਰੈਜ਼ੀਡੈਂਟ Donald Trump ਜਦੋਂ ਕੋਈ ਇਹੋ ਜਿਹੀ ਗੱਲ ਕਰਦੇ ਨੇ ਤੇ ਉਹ ਇੱਕ ਤਰ੍ਹਾਂ ਨਾਲ ਘੇਰਾਬੰਦੀ ਕਰ ਲੈਂਦੇ ਨੇ। H1B ਦੇ ਉੱਪਰ ਜਦੋਂ ਉਹਨਾਂ ਨੇ ਇੱਕ ਫੈਸਲਾ ਲਿਆ ਹੈ ਤੇ ਕੀ ਇਹ ਵੀ ਤੁਹਾਨੂੰ ਭਾਰਤ ਦੇ ਚਾਰੋਂ ਔਰ ਘੇਰਾਬੰਦੀ ਕੀਤੀ ਲੱਗਦੀ ਹੈ, ਕਿਉਂਕਿ 73% H1B ਦੇ ਉੱਪਰ ਭਾਰਤੀ ਇੱਥੇ ਅਮਰੀਕਾ ਦੇ ਵਿੱਚ ਕੰਮ ਕਰਦੇ?
ਬਿਲਕੁਲ, ਇਹ ਫਾਈਨਲ ਜਿਹਨੂੰ ਕਹਿੰਦੇ ਨੇ ਨਾ ਇੱਕ ਸਟ੍ਰਾ ਸੀ ਜਿਹੜਾ ਕਿ ਉਹਨਾਂ ਨੇ ਪ੍ਰੈਸ਼ਰ ਜਿਹੜਾ ਬਿਲਕੁਲ ਭਾਰਤ ਦੇ ਉੱਪਰ ਪਾਇਆ ਔਰ ਆਲਰੇਡੀ ਜਿਹੜਾ 50% ਦਾ ਟੈਰਿਫ ਲੱਗਾ ਹੋਇਆ ਹੈ, ਉਹਦੇ ਨਾਲ ਵੀ ਭਾਰਤ ਨੂੰ ਬਹੁਤ ਨੁਕਸਾਨ ਹੋ ਰਿਹਾ ਔਰ ਭਾਰਤ ਦੀ ਸਰਕਾਰ ਇਹ ਜਾਣਦੀ ਹੈ। ਹਾਂ, ਮੀਡੀਆ ਉੱਥੇ ਦਾ ਜੋ ਮਰਜ਼ੀ ਬੋਲਦਾ ਰਹੇ, ਮੀਡੀਆ ਜੋ ਮਰਜ਼ੀ ਉੱਥੇ ਕਹਿੰਦਾ ਰਹੇ, ਲੇਕਿਨ ਹੁਣ ਹੌਲੀ ਹੌਲੀ ਲੋਕਾਂ ਵਿੱਚ ਵੀ ਇਹ ਆ ਰਿਹਾ ਹੈ ਕਿ ਯਾਰ, ਇਹ ਗਲਤ ਹੋਇਆ ਸਾਡੇ ਨਾਲ। ਔਰ ਇਸ ਤੋਂ ਪਹਿਲਾਂ ਕਿ ਲੋਕ ਅਸਲੀਅਤ ਵੇਖ ਕੇ ਇਹ ਮੀਡੀਆ ਦਾ ਜਿਹੜਾ ਭਰਮ ਹੈ, ਇਸ ਤੋਂ ਦੂਰ ਹੋ ਕੇ ਆਪਣੀ ਮਾਈਂਡ ਬਣਾਉਣ ਔਰ ਪ੍ਰੈਜ਼ੀਡੈਂਟ ਮੋਦੀ, ਪ੍ਰਾਈਮ ਮਿਨਿਸਟਰ ਮੋਦੀ ਦੀ ਜਿਹੜੀ ਛਵੀ ਹੈ, ਉਹਨੂੰ ਕੋਈ ਜ਼ਿਆਦਾ ਝਟਕਾ ਲੱਗੇ, ਮੈਂ ਸਮਝਦਾ ਕਿ ਭਾਰਤ ਦੀ ਸਰਕਾਰ ਜਿਹੜੀ, ਉਹਨਾਂ ਨੇ ਸਮਝ ਲਿਆ ਹੈ ਕਿ ਅਸੀਂ ਅੱਜ ਕਿੱਥੇ ਖੜ੍ਹੇ ਹਾਂ ਔਰ ਸਾਨੂੰ ਕਿੰਨਾ ਕੁ ਨੁਕਸਾਨ ਹੁੰਦਾ। ਇਸੇ ਕਰਕੇ ਹੁਣ ਭਾਰਤ ਦੀ ਟੀਮ ਪਿਊਸ਼ ਗੋਇਲ ਦੇ ਲੀਡਰਸ਼ਿਪ ਵਿੱਚ ਆਈ ਹੋਈ ਹੈ, ਟ੍ਰੇਡ ਟਾਕਸ ਚੱਲ ਰਹੀਆਂ ਨੇ ਵਾਸ਼ਿੰਗਟਨ ਡੀਸੀ ਵਿੱਚ ਔਰ ਇਹ ਉਹਦਾ ਹੀ ਇੱਕ ਮੈਂ ਸਮਝਦਾ ਰਿਜ਼ਲਟ ਹੈ ਕਿ ਜਿਹੜਾ ਪ੍ਰੈਸ਼ਰ ਇੰਡੀਆ ਦੇ ਉੱਪਰ ਪਿਆ, ਅੱਜ ਇਹ ਵਾਪਸ ਟੇਬਲ ਤੇ ਆ ਗਏ ਨੇ, ਟ੍ਰੇਡ ਟਾਕਸ ਚੱਲ ਰਹੀਆਂ ਨੇ ਔਰ ਇਹ ਇੱਕ ਹੋਰ ਇੱਕ ਲੈਵਰੇਜ ਅਮਰੀਕਾ ਕੋਲ ਆ ਗਿਆ ਹੈ ਆਪਣੀ ਗੱਲ ਮਨਵਾਉਣ ਦਾ ਕਿ ਚਲੋ ਠੀਕ ਹੈ, ਤੁਸੀਂ ਟ੍ਰੇਡ ਦੀਆਂ ਗੱਲਾਂ ਮੰਨੋ, ਤੇਲ ਨਾ ਖਰੀਦੋ ਤੇ ਅਸੀਂ H1B ਦੀ ਫੀਸ ਲੱਖ ਡਾਲਰ ਤੋਂ ਘਟਾ ਕੇ $10,000 ਕਰ ਦਿਆਂਗੇ। ਸੋ ਇਹ ਕਿਸਮ ਦੀਆਂ ਨੈਗੋਸ਼ੀਏਸ਼ਨ ਡੀਲਸ ਜਿਹੜੇ ਨੇ, ਪ੍ਰੈਜ਼ੀਡੈਂਟ Trump ਹਮੇਸ਼ਾ ਤੋਂ ਕਰਦੇ ਰਹੇ ਨੇ। ਪਰ ਇਹਦੇ ਵਿੱਚ ਇਹ ਵੀ ਵੇਖਣਾ ਚਾਹੀਦਾ ਕਿ ਜਿਹੜਾ H1 ਦਾ ਜਿਹੜਾ ਇਹ ਡਿਸੀਜਨ ਆਇਆ ਪ੍ਰੈਜ਼ੀਡੈਂਟ Trump ਦਾ, ਇਹ ਉਹਨਾਂ ਦਾ ਕੈਂਪੇਨ ਦਾ ਇੱਕ ਬਹੁਤ ਵੱਡਾ ਪ੍ਰੋਮਿਸ ਸੀ ਅਮਰੀਕਨ ਪਬਲਿਕ ਨੂੰ। ਅਮਰੀਕਨ ਲੋਕਾਂ ਦੇ ਵਿੱਚ H1 ਇੱਕ ਜਿਹਨੂੰ ਕਹਿੰਦੇ ਨੇ ਨਾ, ਇੱਕ ਰਿੜਕ ਬਣ ਗਿਆ ਅੱਖਾਂ ਵਿੱਚ ਕਿ ਇਹ ਜਿਹੜਾ ਵੀਜ਼ਾ ਹੈ, ਇਹ ਅਮਰੀਕਨਸ ਦੀ ਜੌਬ ਲੈ ਰਿਹਾ ਹੈ ਔਰ ਇਹਦੇ 'ਚ ਫਰਾਡ ਬਹੁਤ ਹੋ ਰਿਹਾ। ਔਰ ਕੁਝ ਹੱਦ ਤੱਕ ਉਹ ਠੀਕ ਵੀ ਹੈ, ਫਰਾਡ ਦੇ ਬੜੇ ਕੇਸਿਸ ਆਏ ਨੇ, ਕਿਉਂਕਿ ਜਦੋਂ H1 visa ਆਇਆ ਸੀ, this was for highly intellectual people, ਜਿਹੜੇ ਹਾਈਲੀ ਸਕਿਲਡ ਵਰਕਰਾਂ ਵਾਸਤੇ। ਹੁਣ ਤੇ ਡੇਟਾ ਐਂਟਰੀ ਵਾਲੇ ਵੀ H1 ਤੇ ਆਈ ਜਾ ਰਹੇ ਨੇ। ਸੋ ਇਹ ਰਿਫਾਰਮ ਦੀ ਤੇ ਲੋੜ ਸੀ, ਪਰ ਇਹਨੂੰ ਨਾਲ ਹੀ ਨਾਲ ਪ੍ਰੈਜ਼ੀਡੈਂਟ Trump ਨੇ ਇੰਡੀਆ ਦੇ ਨਾਲ ਟ੍ਰੇਡ ਵਿੱਚ ਵੀ ਇਹਨੂੰ ਯੂਜ਼ ਕੀਤਾ, ਪ੍ਰੈਸ਼ਰ ਟੈਕਟਿਕ ਹੋਈ।
ਪ੍ਰੈਸ਼ਰ ਦਾ ਇੱਕ ਟੂਲ ਹੋ ਗਿਆ। ਇਸ ਵੇਲੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਤੇ ਭਾਰਤ ਦੇ ਵਿਦੇਸ਼ ਮੰਤਰੀ United Nation ਦੇ ਵਿੱਚ ਆਪਣੀ ਗੱਲਬਾਤ ਰੱਖ ਰਹੇ ਹੋਣਗੇ, ਦੂਜੇ ਪਾਸੇ ਭਾਰਤ ਦੇ ਟ੍ਰੇਡ ਮਿਨਿਸਟਰ ਵੀ ਇੱਥੇ ਵਾਸ਼ਿੰਗਟਨ ਡੀਸੀ 'ਚ ਨੇ।
ਜੀ ਬਿਲਕੁਲ, ਇਹ ਭਾਰਤ ਦੇ ਵਿੱਚ ਇਹ ਪਹਿਲਾਂ 50% ਦਾ ਟੈਰਿਫ, ਉਸ ਤੋਂ ਬਾਅਦ H1 visa ਦੇ ਉੱਪਰ ਸਖਤੀ ਔਰ ਪ੍ਰੈਜ਼ੀਡੈਂਟ Trump ਕਈ ਵਾਰੀ ਕਹਿ ਵੀ ਚੁੱਕੇ ਨੇ ਕਿ ਇਹ ਤੇ ਸ਼ੁਰੂਆਤ ਹੈ। ਔਰ ਇਹਦੇ ਵਿੱਚ ਉਹਨਾਂ ਨੇ ਨਾਲ ਨਾਲ ਕੁਝ ਜਿਹਨੂੰ ਇੱਕ ਮਾਹਿਰ ਨੈਗੋਸ਼ੀਏਟਰ ਹੁੰਦਾ ਹੈ, ਉਹ ਟੈਕਟਿਕ ਵਰਤਦੇ ਹੋਏ ਉਹਨਾਂ ਨੇ ਵਿੱਚ ਪ੍ਰਧਾਨ ਮੰਤਰੀ ਨੂੰ ਹੈਪੀ ਬਰਥਡੇ ਵੀ ਕਹਿ ਤਾ, ਨਾਲ ਹੀ ਕਹਿ ਤਾ ਇੰਡੀਆ ਮੇਰਾ ਦੋਸਤ ਹੈ, ਪ੍ਰਾਈਮ ਮਿਨਿਸਟਰ ਮੋਦੀ ਮੇਰਾ ਦੋਸਤ ਹੈ, ਪਰ ਨਾਲ ਇਹ ਵੀ ਕਹਿ ਦਿੱਤਾ ਕਿ ਉਹਦੇ ਬਾਵਜੂਦ ਵੀ ਮੈਂ 50% ਟੈਰਿਫ ਲਾਇਆ ਹੈ, ਉਹਦੇ ਬਾਵਜੂਦ United Nation 'ਚ ਫਿਰ ਦੁਹਰਾਣਾ। ਤੇ ਉਹ ਇੱਕ ਤਰਫ ਉਹ ਰਸਤਾ ਉਹਨਾਂ ਨੇ ਦਿੰਦੇ ਨੇ ਕਿ ਬਈ ਹੁਣ ਵੀ ਆ ਜਾਓ, ਮੈਂ ਤਿਆਰ ਹਾਂ, ਜੇ ਤੁਸੀਂ ਠੀਕ ਹੁੰਦੇ ਹੋ ਤੇ ਆ ਜਾਓ, ਆਪਾਂ ਗੱਲ ਕਰੀਏ। ਔਰ ਮੈਂ ਸਮਝਦਾ ਭਾਰਤ ਹੁਣ ਸਮਝ ਗਿਆ ਕਿ ਸਾਡਾ ਇਹਦੇ 'ਚ ਸਾਨੂੰ ਇਹ ਗੱਲਾਂ ਮੰਨਣੀਆਂ ਪੈਣਗੀਆਂ, ਕਿਉਂਕਿ ਇਹਦੇ ਜਿਹੜੇ ਇਕਨੋਮਿਕਲ ਇੰਪੈਕਟ ਪੈ ਰਹੇ ਨੇ ਇੰਡੀਆ ਦੇ ਉੱਪਰ, ਮੇਨ ਸਟ੍ਰੀਮ ਮੀਡੀਆ ਨਹੀਂ ਦੱਸ ਰਿਹਾ, ਬਟ ਬਹੁਤ ਬਹੁਤ ਸਖਤ ਇੰਪੈਕਟ ਪੈ ਰਹੇ ਨੇ ਇਕਨੋਮੀ ਦੇ ਉੱਪਰ। ਜਿਹੜੀ ਜੁਐਲਰੀ ਦੀ ਇੰਡਸਟਰੀ ਤਬਾਹ ਹੋ ਚੁੱਕੀ ਹੈ, ਤੁਹਾਡੀ ਫਿਸ਼ਿੰਗ ਇੰਡਸਟਰੀ ਤਬਾਹ ਹੋ ਚੁੱਕੀ ਹੈ, ਟੈਕਸਟਾਈਲ ਇੰਡਸਟਰੀਜ਼ ਤਬਾਹ ਹੋ ਚੁੱਕੀਆਂ ਨੇ। ਤੁਸੀਂ ਹੁਣ ਤੇ ਅਸੀਂ ਵੇਖ ਰਹੇ ਹਾਂ ਕਿ ਇੱਥੇ ਅਮਰੀਕਾ 'ਚ ਚੀਜ਼ਾਂ ਮਹਿੰਗੀਆਂ ਨਹੀਂ ਹੋਈਆਂ, ਬਾਸਮਤੀ ਭਾਵੇਂ ਇੰਡੀਆ ਤੋਂ ਆਉਣਾ ਬੰਦ ਹੋ ਗਿਆ, ਪਰ ਪਾਕਿਸਤਾਨ ਦਾ ਬਾਸਮਤੀ ਇੱਥੇ ਵਿਕਣਾ ਸ਼ੁਰੂ ਹੋ ਗਿਆ ਹੈ। ਸੋ ਆਲਟਰਨੇਟਿਵ ਬਹੁਤ ਨੇ ਅਮਰੀਕਾ ਵਿੱਚ, ਪਰ ਇਹਦਾ ਭਾਰਤ ਨੂੰ ਬਹੁਤ ਜ਼ਿਆਦਾ ਮੇਰੇ ਖਿਆਲ ਨਾਲ ਨੁਕਸਾਨ ਹੋ ਰਿਹਾ ਹੈ, ਖਾਸ ਕਰ ਸਾਡੇ ਪੰਜਾਬ ਨੂੰ, ਕਿਉਂਕਿ ਇੱਕ ਤੇ ਉਹਨਾਂ ਨੂੰ ਉੱਪਰ ਮਾਰ ਪਈ ਫਲੱਡ ਦੀ, ਇੰਨੇ ਹੜ੍ਹ ਆਏ ਨੇ, ਔਰ ਉਸ ਤੋਂ ਬਾਅਦ ਪੰਜਾਬ ਦਾ ਜਿਹੜਾ ਚਾਵਲ ਹੈ ਉਹਦਾ ਐਕਸਪੋਰਟ ਮਹਿੰਗਾ ਹੋ ਗਿਆ ਅਮਰੀਕਾ ਵਿੱਚ। ਸੋ ਇਹ ਚੀਜ਼ਾਂ ਤੁਸੀਂ ਵੇਖ ਰਹੇ ਹੋ ਕਿ ਰੁਪਿਆ ਆਲਮੋਸਟ 90 ਤੱਕ ਪਹੁੰਚ ਗਿਆ, 89 ਤੋਂ ਉੱਪਰ ਚੱਲ ਰਿਹਾ ਇਸ ਵੇਲੇ। ਤੋ ਉਹ ਇਹ ਚੀਜ਼ਾਂ ਜਿਹੜੀਆਂ ਨੇ ਅੱਗੇ ਭਾਰਤ ਇਹਨੂੰ ਜ਼ਿਆਦਾ ਦੇਰ ਨਹੀਂ ਸਸਟੇਨ ਕਰ ਸਕੇਗਾ। ਔਰ ਉਸ ਦੇ ਇਲਾਵਾ ਜੇ ਹੁਣ H1 ਤੇ ਨਵੇਂ H1 ਆਣੇ ਬੰਦ ਹੋ ਗਏ ਔਰ ਰਿਨਿਊਅਲ ਤੇ ਵੀ ਜਿਹੜੇ ਆ ਰਹੇ ਨੇ ਉਹ ਵੀ ਹੁਣ ਜੇ ਵਾਪਸ ਜਾਣ ਲੱਗ ਪਏ ਤੇ ਬਹੁਤ ਨੁਕਸਾਨ ਹੋਣਾ ਭਾਰਤ ਦਾ। ਔਰ ਇਹ ਗੱਲਾਂ ਕਹਿਣ ਦੀਆਂ ਹੁੰਦੀਆਂ ਨੇ, ਟੀਵੀ ਐਂਕਰ ਜਦੋਂ ਕਹਿ ਦਿੰਦੇ ਨੇ ਜੀ ਸਾਰੇ NRIs को हम कहते हैं H1 वालों को आप भारत आ जाओ, हम भारत आ जाओ, आप यहाँ आके काम करो। ਉਹ ਭਾਰਤ ਆ ਕੇ ਕੀ ਕਰਨਗੇ? ਸਰਕਾਰ ਨੇ ਕੋਈ ਉਹਨਾਂ ਵਾਸਤੇ ਕੋਈ ਕਾਰਪੋਰੇਸ਼ਨਸ ਖੋਲ੍ਹੀਆਂ ਨੇ, ਕੋਈ ਫੈਕਟਰੀਆਂ ਲਾਈਆਂ ਨੇ, ਕੋਈ ਉਹਨਾਂ ਵਾਸਤੇ ਉਹਨਾਂ ਨੇ ਹਬਸ ਬਣਾਏ ਨੇ ਵੀ ਤੁਸੀਂ ਇੱਥੇ ਆਓ, ਤੁਹਾਨੂੰ 1 ਕਰੋੜ 2 ਕਰੋੜ ਦਾ ਪੈਕੇਜ ਦਿੰਦੇ ਹਾਂ। ਤੇ ਹੁਣ ਇੱਥੋਂ ਦੇ ਜਿਹੜਾ ਇੰਜੀਨੀਅਰਸ ਇੰਡੀਆ ਜਾ ਕੇ ਕੀ ਕਰਨਗੇ? ਉਹਨਾਂ ਨੂੰ ਕੋਈ ਇਨਫਰਾਸਟ੍ਰਕਚਰ ਨਹੀਂ ਹੈ, ਕੋਈ ਉਹਨਾਂ ਵਾਸਤੇ ਗੌਰਮੈਂਟ ਜਾਂ ਤੇ ਅੱਜ ਹੋਏ ਨਾ ਕਿ ਗੌਰਮੈਂਟ ਨੇ ਐਲਾਨ ਕਰਤਾ ਹੋਏ ਜੀ ਅਸੀਂ 10,000 ਕਰੋੜ ਦਾ ਪ੍ਰੋਜੈਕਟ ਸ਼ੁਰੂ ਕਰ ਰਹੇ ਹਾਂ, ਇਹ 10,000 ਜਿਹੜਾ ਇੰਜੀਨੀਅਰ ਆ ਰਿਹਾ ਅਮਰੀਕਾ ਤੋਂ ਅਸੀਂ ਉਹਨਾਂ ਨੂੰ 1-1 ਕਰੋੜ ਦੀ ਤਨਖਾਹ ਦੇਵਾਂਗੇ ਤੇ ਤੁਸੀਂ ਆਓ ਜੀ ਪਲੀਜ਼ ਇੱਥੇ ਆ ਕੇ ਕੰਮ ਕਰੋ ਤੇ ਇਹ ਕਰੋ, ਤੇ ਉਹ ਕੁਝ ਹੈ ਨਹੀਂ। ਸਿਰਫ ਗੱਲਾਂ ਕਰ ਲੈਣੀਆਂ ਕਿ ਜੀ ਤੁਸੀਂ ਵਾਪਸ ਆ ਜਾਓ, ਭਾਰਤ ਕੋ ਬਣਾਓ, ਇਵੇਂ ਨਹੀਂ ਹੁੰਦਾ।
ਅਮਰੀਕਾ ਦੀ ਡੈਪੋਟੇਸ਼ਨ ਪਾਲਿਸੀ ਜਿਹੜੀ ਇਸ ਵੇਲੇ ਆ, ਉਹਨੇ ਇੱਥੋਂ ਦੇ ਹਰ ਖੇਤਰ ਨੂੰ ਬਹੁਤ ਪ੍ਰਭਾਵਿਤ ਕੀਤਾ ਹੈ। ਜੇ ਆਪਾਂ ਇੰਡੀਆ ਦੇ ਵਿੱਚ ਗੱਲ ਕਰਦੇ ਹਾਂ ਕਿ ਉਹਨਾਂ ਦੀ ਬਾਸਮਤੀ ਜਾਂ ਉੱਥੋਂ ਜਿਊਲਰੀ ਦੇ ਨਾਲ ਇੰਡੀਆ ਦੇ ਉੱਪਰ ਅਸਰ ਪਿਆ ਹੈ, ਤੇ ਅਮਰੀਕਾ ਦੇ ਵਿੱਚ ਵੀ ਚੀਜ਼ਾਂ ਮਹਿੰਗੀਆਂ ਹੋਈਆਂ ਨੇ ਔਰ ਦੂਜੇ ਪਾਸੇ ਲੇਬਰ ਦੀ ਬਹੁਤ ਸ਼ਾਰਟੇਜ ਹਰ ਖੇਤਰ ਦੇ ਵਿੱਚ ਹੀ ਨਜ਼ਰ ਆ ਰਹੀ ਹੈ। ਇਹਦੇ ਨਾਲ ਹੀ ਮੈਂ ਦੂਜਾ ਵੀ ਜੋੜਦਿਆਂ ਆਪਣਾ ਕੰਸਰਨ ਕਿ ਜਿਹੜੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ ਇਸ ਵੇਲੇ, ਉਹਨਾਂ ਦੇ ਵਿੱਚ ਕੋਈ 73 ਸਾਲ ਦੇ ਸਾਡੇ ਬਜ਼ੁਰਗ, ਉਹਨਾਂ ਨੂੰ ਵੀ ਹੁਣ ਗ੍ਰਿਫਤਾਰ ਕੀਤਾ ਜਾਣਾ ਸ਼ੁਰੂ ਹੋ ਗਿਆ ਹੈ। ਇਸ ਬਾਰੇ ਤੁਹਾਡਾ ਕੀ ਕਹਿਣਾ?
ਜੀ, ਜਿਹੜਾ ਇਹ ਗ੍ਰਿਫਤਾਰੀਆਂ ਹੋ ਰਹੀਆਂ ਨੇ ਇਹ ਦਿਲ ਨੂੰ ਬਹੁਤ ਦੁਖੀ ਕਰਦੀਆਂ ਨੇ। ਜਦੋਂ ਅਸੀਂ ਦੇਖਦੇ ਹਾਂ ਕਿ ਇੱਕ ਸਾਡੀ ਕਮਿਊਨਿਟੀ ਦੇ 73 ਸਾਲ ਦੇ ਇੱਕ ਬਜ਼ੁਰਗ ਲੇਡੀ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਜਿਸ ਤਰ੍ਹਾਂ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਹੱਥਕੜੀਆਂ ਲਗਾ ਕੇ ਬੇੜੀਆਂ 'ਚ ਪਾ ਕੇ ਲਿਜਾਇਆ ਗਿਆ। ਸਾਡੇ ਕੈਲੀਫੋਰਨੀਆ ਵਿੱਚ ਗੁਰੂ ਘਰ ਦੇ ਸੇਵਕ ਨੇ, ਰਾਗੀ ਜਥੇ ਦੇ ਇੱਕ ਮੈਂਬਰ ਨੇ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਪਰ ਇਹ ਦਿਲ ਨੂੰ ਤੇ ਬਹੁਤ ਦੁੱਖ ਲੱਗਦਾ ਕਿ ਸਾਡੀ ਕਮਿਊਨਿਟੀ ਵਿੱਚ ਇਵੇਂ ਹੋ ਰਿਹਾ ਹੈ, ਸਾਡੇ ਬਜ਼ੁਰਗਾਂ ਨਾਲ ਇਵੇਂ ਹੋ ਰਿਹਾ। ਪਰ ਇਹਦੇ ਵਿੱਚ ਸੱਚਾਈ ਵੀ ਹੈ, ਕਿਉਂਕਿ ਅਮਰੀਕਾ ਵਿੱਚ ਇੱਕ ਮੁਹਿੰਮ ਚੱਲੀ ਕਿ ਜੇ ਤੁਹਾਡੇ ਡਿਪੋਰਟੇਸ਼ਨ ਆਰਡਰ ਲੱਗੇ ਹੋਏ ਨੇ, ਜੇ ਤੁਸੀਂ ਕੋਈ ਕ੍ਰਾਈਮ ਕੀਤਾ, ਭਾਵੇਂ ਅੱਜ ਤੋਂ 25 ਸਾਲ ਪਹਿਲਾਂ ਕੀਤਾ, ਉਹ ਹੌਲੀ ਹੌਲੀ ਸਭ ਸਾਹਮਣੇ ਆ ਜਾਂਦੇ ਨੇ। ਤੇ ਇਹ ਹੁਣ ਜਿਹਦੇ ਕਹਿੰਦੇ ਨੇ ਨਾ ਵੀ ਆਟੇ ਨਾਲ ਘੁਣ ਵੀ ਪਿਸ ਜਾਂਦਾ ਹੈ। ਔਰ ਜੇ ਤੁਹਾਨੂੰ ਪਤਾ ਹੈ ਕਿ ਅਸੀਂ ਡਿਪੋਰਟੇਸ਼ਨ ਲੱਗੀ ਹੋਈ ਹੈ, ਤੇ ਇੱਥੇ ਦੀ ਸਰਕਾਰ ਨੇ, ਤੁਹਾਨੂੰ ਪਤਾ ਹੈ, 25-25 ਮਿਲੀਅਨ ਖਰਚ ਕੇ ਤੇ ਅਖਬਾਰਾਂ, ਟੀਵੀਆਂ 'ਚ ਐਡ ਵੀ ਦਿੱਤੀ ਸੀ ਕਿ ਜੇ ਤੁਸੀਂ ਇਲੀਗਲ ਹੋ, ਜੇ ਤੁਹਾਡੇ ਕ੍ਰਿਮੀਨਲ ਹੋ, ਜੇ ਤੁਸੀਂ ਡਿਪੋਰਟੇਸ਼ਨ ਲੱਗੀ ਹੋਈ ਹੈ, ਤੇ ਤੁਸੀਂ ਆਪਣੇ ਆਪ ਇਹ ਐਪ ਯੂਜ਼ ਕਰੋ ਤੇ ਆਪਣੇ ਆਪ ਚਲੇ ਜਾਓ, ਨਹੀਂ ਤੇ ਅਸੀਂ ਫਿਰ ਤੁਹਾਨੂੰ ਫੜਾਂਗੇ ਤੇ ਅਸੀਂ ਜੇਲ੍ਹ 'ਚ ਪਾਵਾਂਗੇ ਤੇ ਫਿਰ ਬੁਰੇ ਤਰੀਕੇ ਨਾਲ ਤੁਹਾਡੀ ਡਿਪੋਰਟੇਸ਼ਨ ਹੋਏਗੀ। ਤੇ ਮੈਂ ਤੁਹਾਡੇ ਰਾਹੀਂ ਆਪਣੀ ਕਮਿਊਨਿਟੀ ਵਿੱਚ ਅਪੀਲ ਕਰਾਂਗਾ, ਜੇ ਤੁਹਾਨੂੰ ਇਸ ਗੱਲ ਦਾ ਜੇ ਪਤਾ ਹੈ ਕਿ ਤੁਹਾਡੇ ਉੱਪਰ ਡਿਪੋਰਟੇਸ਼ਨ ਆਰਡਰਸ ਲੱਗੇ ਨੇ, ਜੇ ਤੁਹਾਡੇ ਵਕੀਲਾਂ ਨੇ ਵੀ ਕਹਿ ਦਿੱਤਾ ਹੈ ਬਈ ਹੁਣ ਕੁਝ ਨਹੀਂ ਹੋ ਸਕਦਾ, ਤੇ ਹੁਣ ਤੁਸੀਂ ਇਹਨਾਂ ਚੀਜ਼ਾਂ ਤੋਂ ਬਚਣ ਦੀ ਬਜਾਏ ਸੈਲਫ ਡਿਪੋਰਟੇਸ਼ਨ ਦਾ ਰਸਤਾ ਮੇਰੇ ਹਿਸਾਬ ਨਾਲ ਠੀਕ ਹੈ, ਤਾਂ ਕਿ ਇਹਨਾਂ ਮੁਸ਼ਕਲਾਂ ਚੋਂ ਤੁਹਾਨੂੰ ਨਾ ਜਾਣਾ ਪਏ। ਔਰ ਉਹਦੇ ਵਿੱਚ ਸਰਕਾਰ ਨੇ ਵੀ ਕਿਹਾ ਕਿ ਜੇ ਤੁਸੀਂ ਸੈਲਫ ਡਿਪੋਰਟ ਹੁੰਦੇ ਹੋ ਤੇ ਤੁਹਾਨੂੰ ਵਾਪਸ ਆਉਣ ਦੇ ਰਸਤੇ ਫਿਰ ਖੁੱਲ੍ਹ ਜਾਂਦੇ ਨੇ। ਤੇ ਇਹ ਗੱਲਾਂ ਲੱਗਦੀਆਂ ਬਹੁਤ ਦਿਲ ਨੂੰ ਦੁਖੀ ਕਰਦੀਆਂ ਨੇ, ਪਰ ਕੋਈ ਨਾ ਕੋਈ ਰੀਜ਼ਨ ਜ਼ਰੂਰ ਹੁੰਦਾ ਹੈ। ਅਸੀਂ ਜਦੋਂ ਪਹਿਲੀ ਵਾਰੀ ਖਬਰ ਪੜ੍ਹਦੇ ਹਾਂ, ਸੁਣਦੇ ਹਾਂ, ਤਾਂ ਇੱਦਾਂ ਲੱਗਦਾ ਹੈ ਕਿ ਯਾਰ ਇਹ ਬਿਲਕੁਲ ਹੀ ਨਾ ਇਨਸਾਫੀ ਹੋਈ ਹੈ, ਔਰ ਮੈਂ ਸਮਝਦਾ ਕਿ ਹੈ ਨਾ ਇਨਸਾਫੀ ਵੀ, ਪਰ ਇਹਦੇ ਪਿੱਛੇ ਰੀਜ਼ਨਿੰਗ ਹੈ। ਅੱਜ ਕੋਈ ਨਾ ਕੋਈ ਕ੍ਰਾਈਮ ਹੋਇਆ ਹੁੰਦਾ। ਇੱਕ ਪਿੱਛੇ ਖਬਰ ਆਈ ਸੀ ਕਿ ਇੱਕ ਫੈਮਿਲੀ ਨੂੰ ਦੇ ਮੈਂਬਰ ਨੂੰ ਪਕੜਿਆ, ਉਹਨਾਂ ਦੇ ਬੜੇ ਗੈਸ ਸਟੇਸ਼ਨ ਸਨ, ਤੇ ਫਿਰ ਜਰਾ ਜਿਹੀ ਖਬਰ ਸੀ ਕਿ ਬਈ ਉਹ 2000 ਦੇ ਕਰੀਬ ਕੋਈ ਪੇ ਫੋਨ ਤੋਂ ਉਹਨਾਂ ਨੇ ਫੋਨ ਕੀਤਾ ਸੀ ਤੇ ਉਹਦੇ ਵਿੱਚ ਉਹਨਾਂ ਨੇ ਪੈਸੇ ਨਹੀਂ ਦਿੱਤੇ ਪੇ ਫੋਨ ਤੇ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ 90s ਤੇ 2000 ਵਿੱਚ ਇੱਥੇ ਕ੍ਰੈਡਿਟ ਕਾਰਡ ਦੇ ਫਰਾਡ ਹੁੰਦੇ ਸੀ, ਜਦੋਂ ਤੁਸੀਂ ਪੇ ਫੋਨ ਤੇ ਚੋਰੀ ਦੇ ਕ੍ਰੈਡਿਟ ਕਾਰਡ ਨਾਲ ਇੰਡੀਆ ਗੱਲਾਂ ਕਰ, ਅੱਜ ਤੇ ਫ੍ਰੀ 'ਚ ਅਸੀਂ ਇੰਡੀਆ ਗੱਲ ਕਰ ਲੈਂਦੇ ਹਾਂ, ਉਸ ਵੇਲੇ 2-3 ਡਾਲਰ ਪਰ ਮਿੰਟ ਹੁੰਦਾ ਸੀ ਤੇ ਲੋਕੀ ਆਮ ਦੇਸੀ ਕਮਿਊਨਿਟੀਆਂ ਵਿੱਚ ਚੋਰੀ ਦੇ ਕ੍ਰੈਡਿਟ ਕਾਰਡ ਲੋਕੀ ਯੂਜ਼ ਕਰਕੇ ਤੇ ਫੋਨ ਕਰਦੇ ਹੁੰਦੇ ਸੀ। ਤੇ ਹੋ ਸਕਦਾ ਉਸ ਕਿਸਮ ਦਾ ਕੋਈ ਕੇਸ ਹੋਏ, ਕੋਈ ਨਾ ਕੋਈ ਗੱਲ ਹੁੰਦੀ ਹੈ ਜਿਸ ਕਰਕੇ ਕੇਸਿਸ ਸਾਹਮਣੇ ਆਉਂਦੇ ਨੇ। ਔਰ ਬਹੁਤ ਅਨਫੋਰਚੂਨੇਟ ਹੈ, ਦਿਲ ਨੂੰ ਬੜਾ ਲੱਗਦਾ ਹੈ ਕਿ ਯਾਰ 30 ਸਾਲ ਦੀ ਮਿਹਨਤ ਤੋਂ ਬਾਅਦ ਇੱਕ ਛੋਟੀ ਜਿਹੀ ਗਲਤੀ ਕਰਕੇ ਜਾਂ ਇਹ ਕਰਕੇ ਤੇ ਇਹ ਹੋ ਗਿਆ। ਔਰ ਸਾਡੀ ਵੀ ਸੰਸਥਾ, ਮੇਰੀ ਪਰਸਨਲ ਵੀ, ਜਿੱਥੇ ਤੱਕ Trump ਪ੍ਰਸ਼ਾਸਨ ਨਾਲ ਮੇਰੀ ਪਹੁੰਚ ਹੈ, ਮੈਂ ਹਮੇਸ਼ਾ ਇਹ ਗੱਲ ਕਰਦਾ ਕਿ ਜੇ ਕਿਸੇ ਨੇ ਆਪਣੇ ਆਪ ਨੂੰ ਇੱਥੇ ਪ੍ਰੂਵ ਕਰਤਾ ਕਿ ਮੈਂ 30 ਸਾਲ ਤੋਂ ਰਹਿ ਰਿਹਾ, ਇੱਕ ਇਹ ਮੇਰੀ ਛੋਟੀ ਜਿਹੀ ਗਲਤੀ ਸੀ, ਤੇ ਜੇ ਉਹ ਉਹਨੂੰ ਨਜ਼ਰ ਅੰਦਾਜ਼ ਕੀਤਾ ਜਾਏ। ਔਰ ਉਸ ਦੇ ਇਲਾਵਾ ਜਿਸ ਤਰ੍ਹਾਂ ਇਹਨਾਂ ਦਾ ਹੀ ਕੇਸ ਲੈ ਲਓ, ਇਹਨਾਂ ਦੇ ਬੜੇ ਕਾਫੀ ਗੈਸ ਸਟੇਸ਼ਨ ਸੀ, ਐਸੇ ਬੰਦਿਆਂ ਨੂੰ ਜਿਨ੍ਹਾਂ ਨੇ ਆਪਣੇ ਆਪ ਨੂੰ ਰਿਫਾਰਮ ਕਰ ਲਿਆ ਹੈ, ਸੁਸਾਇਟੀ ਵਿੱਚ ਉਹ ਪੂਰਾ ਹਿੱਸਾ ਪਾ ਰਹੇ ਨੇ, ਤੇ ਉਹਨਾਂ ਨੂੰ ਇੰਨਾ ਹਾਰਸ਼ ਟਰੀਟਮੈਂਟ ਨਹੀਂ ਦੇਣੀ ਚਾਹੀਦੀ। ਜਿਹੜੀ ਆਪਣੀ 73 ਸਾਲ ਦੇ ਬਜ਼ੁਰਗ ਮਹਿਲਾ ਨੇ ਸਾਡੇ ਆਪਣੀ ਕਮਿਊਨਿਟੀ ਦੇ, ਉਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। 20 ਸਾਲ ਤੋਂ ਇੱਥੇ ਰਹਿ ਰਹੇ ਨੇ, 30 ਸਾਲ ਤੋਂ, ਤੇ ਹੁਣ ਉਹ ਇਸ ਉਮਰ 'ਚ ਕਿੱਥੇ ਜਾਣਗੇ? ਔਰ ਕੋਈ ਕ੍ਰਾਈਮ ਨਹੀਂ ਹੈ। ਠੀਕ ਹੈ, ਡਿਪੋਰਟੇਸ਼ਨ ਆਰਡਰ ਲੱਗੇ ਸੀ, ਬਟ ਹਰ ਚੀਜ਼ ਅਸੀਂ ਇਸ ਪ੍ਰਸ਼ਾਸਨ ਨੂੰ, ਮੈਂ ਆਪਣੇ ਪਰਸਨਲ ਤੌਰ ਤੇ ਵੀ, ਮੇਰੀ ਸੰਸਥਾ ਦੇ ਤੌਰ ਤੇ ਵੀ, ਅਸੀਂ ਬਿਲਕੁਲ ਗਵਰਨਮੈਂਟ ਦੇ ਨਾਲ ਹਾਂ। ਜਿਹੜਾ ਇਹ ਇਮੀਗ੍ਰੇਸ਼ਨ ਐਕਟ ਜਿਹੜਾ ਉਹ ਲੈ ਕੇ ਆਏ ਨੇ ਔਰ ਜਿਹੜੇ ਇਹ ਕਰ ਰਹੇ ਨੇ immigration reforms, we are with them, but at the same time ਅਸੀਂ ਇਹ ਕਹਿ ਰਹੇ ਹਾਂ ਕਿ ਇਹ ਜਿਹੇ ਕੇਸਿਸ ਵਾਸਤੇ ਐਕਸੈਪਸ਼ਨਸ ਹੋਣੀਆਂ ਚਾਹੀਦੀਆਂ ਨੇ।
ਪਿਛਲੇ ਦਿਨਾਂ ਦੇ ਵਿੱਚ ਜਦੋਂ ਪ੍ਰੈਜ਼ੀਡੈਂਟ Trump ਇੰਗਲੈਂਡ ਗਏ, ਤੁਸੀਂ ਉੱਥੇ ਸੀ। ਕੱਲ੍ਹ ਵੀ ਉਹ ਯੂਐਨਓ ਤੋਂ ਵਾਪਸ ਆਏ, ਤੁਸੀਂ ਵਾਸ਼ਿੰਗਟਨ ਡੀਸੀ ਸੀ। ਇਹ ਜਿਹੜੀਆਂ ਸਾਰੀਆਂ ਗਤੀਵਿਧੀਆਂ ਨੂੰ ਕਲੋਜ਼ਲੀ ਤੁਸੀਂ ਵਾਚ ਕਰ ਰਹੇ ਹੋ, ਇਹਨਾਂ ਦੇ ਵਿੱਚੋਂ ਤੁਹਾਨੂੰ ਕੀ ਨਜ਼ਰ ਆ ਰਿਹਾ ਹੈ ਕਿ 2027 ਦੇ ਵਿੱਚ ਮਿਡ ਟਰਮ ਦੇ ਵਿੱਚ ਇਹਨਾਂ ਦਾ ਪ੍ਰੈਜ਼ੀਡੈਂਟ Trump ਨੂੰ ਫਾਇਦਾ ਹੋਣ ਵਾਲਾ ਹੈ ਜਾਂ ਨੁਕਸਾਨ ਹੋਵੇਗਾ?
ਜੀ ਬਿਲਕੁਲ, ਜਿਹੜੇ ਨਵੇਂ ਪੋਲਸ ਆ ਰਹੇ ਨੇ ਉਹਦੇ ਹਿਸਾਬ ਨਾਲ ਤੇ ਪ੍ਰੈਜ਼ੀਡੈਂਟ Trump ਦੀ ਜਿਹੜੀ ਅਪਰੂਵਲ ਰੇਟਿੰਗ ਹੈ ਉਹ ਬਹੁਤ ਹਾਈ ਹੈ। ਔਰ ਉਹਦੇ ਵਿੱਚ ਜਿਹੜੇ ਚਾਰਲੀ ਕਰਕ ਦਾ ਹੁਣ ਜਿਹੜਾ ਇਨਸੀਡੈਂਟ ਹੋਇਆ ਹੈ, ਇੱਕ ਉਹਨਾਂ ਨੂੰ ਅਸੈਸੀਨੇਟ ਕੀਤਾ ਗਿਆ ਹੈ, ਇਹਦੇ ਨਾਲ ਕਾਫੀ ਜਿਹੜੇ ਯੰਗ ਅਮਰੀਕਾ ਦਾ ਵੋਟਰਸ ਹੈ ਉਹਨਾਂ ਦੀ ਲੀਨਿੰਗ ਕਾਫੀ ਜ਼ਿਆਦਾ ਹੋਈ ਹੈ ਰਿਪਬਲਿਕਨ ਪਾਰਟੀ ਵੱਲ, ਕੰਜ਼ਰਵੇਟਿਵ ਦੀ ਤਰਫ ਕਾਫੀ ਯੰਗ ਵੋਟਰਸ ਆਏ ਨੇ। ਔਰ ਇਹਦਾ ਨਤੀਜਾ ਨਿਕਲੇਗਾ 2027 ਦੀ ਜਿਹੜੀ ਮਿਡ ਟਰਮ ਨੇ ਉਹਦੇ ਵਿੱਚ ਬਿਲਕੁਲ ਮੈਨੂੰ ਤਾਂ ਲੱਗਦਾ ਇਹਦਾ ਫਾਇਦਾ ਹੋਏਗਾ। ਜਿੱਥੇ ਤੱਕ ਭਾਰਤ ਤੇ ਅਮਰੀਕਾ ਦੀ ਰਿਲੇਸ਼ਨਸ਼ਿਪ ਦਾ ਸਵਾਲ ਹੈ, ਮੇਰੇ ਹਿਸਾਬ ਨਾਲ ਉਹ ਵੀ ਕਾਫੀ ਠੀਕ ਹੋਏਗੀ, ਕਿਉਂਕਿ ਹੁਣ ਭਾਰਤ ਨੈਗੋਸ਼ੀਏਟਿੰਗ ਟੇਬਲ ਤੇ ਆ ਗਿਆ ਹੈ, ਇੱਕ ਨਵੇਂ ਐਟੀਟਿਊਡ ਦੇ ਨਾਲ ਆਇਆ ਹੈ, ਤੇ ਉਹ ਵੀ ਰਿਲੇਸ਼ਨਸ਼ਿਪ ਮੇਰੇ ਹਿਸਾਬ ਨਾਲ ਠੀਕ ਹੋਣੀ ਹੈ। ਜਿੱਥੇ ਤੱਕ ਇਮੀਗ੍ਰੇਸ਼ਨ ਦਾ ਸਵਾਲ ਹੈ, ਇਹ ਇਸ ਵੇਲੇ ਇਮੀਗ੍ਰੇਸ਼ਨ ਰਿਫਾਰਮਸ ਚੱਲ ਰਹੇ ਹੈ। H1 ਦਾ ਵੀ ਉਹਨਾਂ ਨੇ ਇੱਕ ਨਯਾ ਵਰਜ਼ਨ ਕੱਢਣ ਲੱਗੇ ਨੇ, 1 ਮਿਲੀਅਨ ਦਾ ਉਹਨਾਂ ਨੇ ਗੋਲਡਨ ਕਾਰਡ ਕੱਢਤਾ ਹੈ। ਔਰ ਮੇਰੇ ਹਿਸਾਬ ਨਾਲ ਇੱਕ ਬਿੱਲ ਲਿਆਇਆ ਜਾਏਗਾ ਜਿਹਦੇ ਵਿੱਚ ਕਿ ਜਿਹੜੇ ਇਲੀਗਲਸ ਨੇ ਇੱਥੇ, ਜਿਨ੍ਹਾਂ ਕੋਲ ਹਾਲੀ ਕੋਈ ਸਟੇਟਸ ਨਹੀਂ ਹੈ, ਪਰ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ, ਇੱਕ ਪੀਰੀਅਡ ਦੇ ਵਿੱਚ ਆ ਗਏ ਸਨ ਇੱਥੇ, ਉਹਨਾਂ ਨੂੰ ਮੇਰੇ ਖਿਆਲ ਨਾਲ ਇੱਥੇ ਵਰਕ ਪਰਮਿਟ ਦਿੱਤੇ ਜਾਣਗੇ ਤਾਂ ਕਿ ਉਹ ਇੱਥੇ ਰਹਿ ਸਕਣ। ਜਿੱਥੇ ਤੱਕ ਸਾਡੀ ਕਮਿਊਨਿਟੀ ਦਾ ਸਵਾਲ ਹੈ, ਸਾਨੂੰ ਬੜੇ ਕੇਅਰਫੁਲ ਰਹਿਣ ਦੀ ਲੋੜ ਹੈ। America, Canada, England, Australia, New Zealand ਔਰ ਇਹਨਾਂ ਦਾ ਜਿਹੜਾ ਚੱਲ ਰਿਹਾ ਹੈ ਐਂਟੀ ਇਮੀਗ੍ਰੇਸ਼ਨ ਵੇਵ ਚੱਲ ਰਹੀ ਹੈ। ਤੁਸੀਂ ਪਿੱਛੇ ਇੰਗਲੈਂਡ ਵੀ ਦੇਖਿਆ ਹੋਣਾ ਹੈ, 1 ਮਿਲੀਅਨ ਦੇ ਕਰੀਬ ਲੋਕਾਂ ਨੇ ਜਲੂਸ ਕੱਢਿਆ ਲੰਡਨ ਵਿੱਚ। ਕੈਨੇਡਾ ਵਿੱਚ ਟੇਕ ਕੈਨੇਡਾ ਬੈਕ ਦੇ ਨਾਰੇ ਲੱਗ ਰਹੇ ਨੇ। ਅਮਰੀਕਾ ਵਿੱਚ ਵੀ ਅਸੀਂ ਵੇਖ ਰਹੇ ਹਾਂ, ਆਸਟ੍ਰੇਲੀਆ ਵਿੱਚ ਵੀ ਹੋ ਰਿਹਾ ਹੈ। ਔਰ ਇਹਦੇ ਵਿੱਚ ਸਾਡੀ ਕਮਿਊਨਿਟੀ ਸਭ ਤੋਂ ਅੱਗੇ ਇਸ ਵੇਲੇ ਆ ਰਹੀ। ਭਾਵੇਂ ਤੁਸੀਂ ਕੈਨੇਡਾ ਲੈ ਲਓ, ਸਾਡੇ ਸਟੂਡੈਂਟਸ ਉੱਥੇ ਸਭ ਤੋਂ ਅੱਗੇ ਨੇ। ਆਸਟ੍ਰੇਲੀਆ ਵਿੱਚ ਵੇਖ ਲਓ, ਉੱਥੇ ਵੀ ਸਾਡੀ ਕਮਿਊਨਿਟੀ ਸਭ ਤੋਂ ਅੱਗੇ ਹੈ। ਅਮਰੀਕਾ ਵਿੱਚ ਵੀ H1 ਲੈ ਲਓ ਜਾਂ ਟਰੱਕਿੰਗ ਇੰਡਸਟਰੀ ਲੈ ਲਓ ਜਾਂ ਇਲੀਗਲ ਜਿਹੜੇ ਪਹਿਲਾਂ ਡਿਪੋਰਟ ਹੋਏ ਨੇ, ਪੰਜਾਬ ਹਰਿਆਣਾ ਗਏ ਨੇ, ਇਹਨਾਂ ਨੂੰ ਲੈ ਲਓ, ਇਹ ਸਾਰੇ ਸਾਰੇ ਜਿਹੜੇ ਨੇ ਇਹਦੇ ਵਿੱਚ ਸਾਡੀ ਕਮਿਊਨਿਟੀ, ਭਾਰਤ ਦੀ ਸਾਊਥ ਏਸ਼ੀਅਨ ਕਮਿਊਨਿਟੀ ਵਿੱਚ ਅਸੀਂ ਸਭ ਤੋਂ ਅੱਗੇ ਆ ਰਹੇ ਹਾਂ। ਉਹਦੇ ਵਿੱਚ ਪੰਜਾਬੀ, ਔਰ ਪੰਜਾਬੀਆਂ ਵਿੱਚ ਸਭ ਤੋਂ ਜ਼ਿਆਦਾ ਵਿਜ਼ੀਬਲ ਜਿਹੜੀ ਮਿਨੋਰਿਟੀ ਹੈ ਉਹ ਅਸੀਂ ਸਿੱਖ ਹਾਂ।
ਇਹਦੇ ਵਿੱਚ ਸਾਨੂੰ ਹੁਣ ਬਹੁਤ ਬਹੁਤ ਹੀ, ਜਿਹਨੂੰ ਕਹਿੰਦੇ ਨਾ, ਇੱਕ ਤੇ ਬੜਾ ਸੀਰੀਅਸ ਮਸਲਾ ਜੇ, ਇੱਥੇ ਬਹੁਤ ਸੀਰੀਅਸ ਇਸ਼ੂਜ਼ ਨੇ ਕਿ ਅਸੀਂ ਆਪਣੀ ਇਮੇਜ ਨੂੰ, ਆਪਣੇ ਆਪਣੇ ਕਿਰਦਾਰ ਨੂੰ ਇੱਥੇ ਬਿਲਕੁਲ ਠੀਕ ਰੱਖੀਏ, ਕਿਉਂਕਿ ਕੈਨੇਡਾ ਵਿੱਚ ਇਹ ਦੇਖਣ ਨੂੰ ਮਿਲਦਾ, ਜਿਹੜੇ ਨਵੇਂ ਸਟੂਡੈਂਟਸ ਆਏ ਨੇ, ਉੱਥੇ ਰਾਤੀ 2-2 ਵਜੇ ਤੱਕ ਸ਼ਾਪਿੰਗ ਸੈਂਟਰਾਂ ਦੇ ਬਾਹਰ ਕੁੱਦ ਰਹੇ ਨੇ, ਭੰਗੜੇ ਪਾ ਰਹੇ ਨੇ, ਉੱਥੇ ਜਾ ਕੇ ਗੱਡੀਆਂ ਪੁੱਠੀਆਂ ਸਿੱਧੀਆਂ ਖੜ੍ਹੀਆਂ ਕਰ ਰਹੇ ਨੇ, ਜੇ ਕੋਈ ਉਹਨਾਂ ਨੂੰ ਮਨ੍ਹਾ ਕਰੇ ਉਹਨਾਂ ਨਾਲ ਗਾਲੀ ਗਲੋਚ ਕਰਦੇ ਨੇ। ਅਸੀਂ ਆਪਣੇ ਤਿਉਹਾਰਾਂ 'ਤੇ ਆਪਣੇ ਨੇਬਰਸ ਦੀ ਕੋਈ ਪਰਵਾਹ ਨਹੀਂ ਕਰਦੇ। ਅਸੀਂ ਜਿਹੜੇ ਰਾਤੀ 12-12, 1 ਵਜੇ ਤੱਕ ਪਾਰਟੀ ਲਾ ਕੇ ਤੇ ਡਾਂਸ ਕਰਦੇ ਰਹਿੰਦੇ ਹਾਂ। ਇਹ ਸਾਨੂੰ ਜਿਸ ਮੁਲਕ 'ਚ ਆਏ ਹਾਂ, ਉਹਨਾਂ ਦੀ ਸਾਨੂੰ ਥੋੜ੍ਹੀ ਜਿਹੀ ਉਹਨਾਂ ਨਾਲ ਉਹਨਾਂ ਦੀ ਵੈਲਿਊ ਕਰਨੀ ਚਾਹੀਦੀ ਹੈ, ਉਹਨਾਂ ਦੇ ਕਲਚਰ ਦੇ ਨਾਲ ਚੱਲਣਾ ਚਾਹੀਦਾ ਹੈ। ਅੱਜ ਸਾਡੇ ਬੱਚੇ ਜਿਹੜੇ ਨੇ ਉਹ, ਅੱਗੇ ਵੀ ਮੈਂ ਕਈ ਵਾਰੀ ਕਹਿ ਚੁੱਕਿਆ, ਤੁਸੀਂ ਅੱਜ ਡਰੱਗਸ ਦਾ ਜਿਹੜਾ ਹਿਊਮਨ ਟ੍ਰੈਫਿਕਿੰਗ ਔਰ ਡਰੱਗ ਮਿਊਲਸ ਹੋ ਰਹੇ ਨੇ, ਉਹਦੇ ਸਾਡੇ ਟਰੱਕਾਂ ਵਿੱਚ ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਯੂਜ਼ ਕੀਤਾ ਜਾ ਰਿਹਾ। ਜਿਹੜੀ ਅੱਜ ਫਿਰੌਤੀਆਂ ਦੀ ਗੱਲਾਂ ਸ਼ੁਰੂ ਹੋ ਗਈਆਂ ਨੇ, ਕਾਰਾਂ ਕੈਨੇਡਾ 'ਚ ਸਭ ਤੋਂ ਜ਼ਿਆਦਾ ਚੋਰੀ ਕਰਕੇ ਤੇ ਬਾਹਰ ਐਕਸਪੋਰਟ ਕੀਤੀਆਂ ਜਾ ਰਹੀਆਂ ਨੇ, ਉਹਦੇ ਵਿੱਚ ਸਾਡੇ ਕਮਿਊਨਿਟੀ ਦੇ ਬੱਚਿਆਂ ਦਾ ਨਾਂ ਆ ਰਿਹਾ। ਇਹ ਜਿਹੜੀਆਂ ਗੱਲਾਂ ਨੇ, ਇਹਦੇ ਨਾਲੋਂ ਸਾਨੂੰ ਬੜਾ ਬਚ ਕੇ ਰਹਿਣਾ ਪਏਗਾ। ਤੁਸੀਂ ਕਦੀ ਦੇਖੋ, 1908, 1909 ਵਿੱਚ ਵੈਨਕੂਵਰ ਵਿੱਚ ਇੱਕ ਗੁਰਦੁਆਰਾ ਖੁੱਲ੍ਹਿਆ ਸੀ, ਮੇਰੇ ਖਿਆਲ 1907 ਜਾਂ 1908 ਵਿੱਚ ਵੈਨਕੂਵਰ ਵਿੱਚ ਜਿਹੜਾ ਸਭ ਤੋਂ ਪਹਿਲਾਂ ਸਿੱਖਾਂ ਦਾ ਗੁਰਦੁਆਰਾ ਖੁੱਲ੍ਹਿਆ ਸੀ। ਉੱਥੋਂ ਉਹਨਾਂ ਨੇ ਰਿਟਨ ਸਿੱਖਾਂ ਆਪਣੀ ਸੰਗਤ ਵਾਸਤੇ ਗਾਈਡਲਾਈਨਸ ਜਾਰੀ ਕੀਤੀਆਂ ਸੀ ਕਿ ਬਈ ਜਦ ਤੁਸੀਂ, ਕਿਉਂਕਿ ਇੰਨੇ ਇਮੀਗ੍ਰੈਂਟ ਕੈਨੇਡਾ ਆਏ ਸੀ, ਤੁਸੀਂ ਨਵੇਂ ਆਏ ਸੀ, ਲੋਕਾਂ ਨੇ, ਗੋਰਿਆਂ ਨੇ ਵੇਖੇ ਨਹੀਂ ਸੀ, ਤਾਂ ਉਹਨਾਂ ਨੇ ਗਾਈਡਲਾਈਨ ਜਾਰੀ ਕੀਤੀ ਸੀ ਕਿ ਸਿੱਖ ਜਦੋਂ ਵੀ ਤੁਸੀਂ ਘਰੋਂ ਬਾਹਰ ਨਿਕਲੋ, 3 ਪੀਸ ਸੂਟ ਪਾ ਕੇ ਨਿਕਲੋ, ਟਾਈ ਲਾਈ ਹੋਏ, ਦਸਤਾਰ ਸਜਾਈ ਹੋਏ ਸੋਹਣੀ, ਆਪਣਾ ਰੂਪ ਤੁਸੀਂ ਚੰਗਾ ਕਰਕੇ ਨਿਕਲੋ, ਅਸਿਮੀਲੇਟ ਹੋ। ਉਸ ਵੇਲੇ ਜਿਹੜੇ ਸਿੱਖ ਸਨ, ਕਈ ਤੇ ਰੇਲ ਰੋਡ 'ਤੇ ਕੰਮ ਕਰ ਰਹੇ ਸਨ ਕੈਨੇਡਾ ਵਿੱਚ, ਕਈ ਲੰਬਰ ਯਾਰਡ ਵਿੱਚ ਲੱਕੜ ਵਿੱਚ ਕੰਮ ਕਰਦੇ ਸਨ, ਕਈ ਸ਼ਹਿਰਾਂ ਵਿੱਚ ਦੁੱਧ ਵੰਡਦੇ ਸਨ, ਸਪਲਾਈ ਕਰਦੇ ਸਨ ਦਰਵਾਜ਼ਿਆਂ 'ਤੇ ਜਾ ਕੇ। ਉਹ ਇਹ ਚਾਹੁੰਦੇ ਸਨ ਕਿ ਸਿੱਖ ਜਦ ਬਾਹਰ ਨਿਕਲੇ ਆਪਣੀ ਇਮੇਜ ਸੋਹਣੀ ਰੱਖੇ, ਔਰ ਇਹੀ ਸਿੱਖ ਦੀ ਇਮੇਜ ਬਣੀ ਹੋਈ ਸੀ। ਲੇਕਿਨ ਹੁਣ ਅਨਫੋਰਚੂਨੇਟਲੀ ਕੁਝ ਇੱਕ, ਹਾਲੀ ਵੀ ਮੈਂ ਇਹਨੂੰ ਨੈਗੇਟਿਵ ਨਹੀਂ ਲੈਂਦਾ, ਮੈਂ ਸਮਝਦਾ ਸਿੱਖ ਅੱਜ ਵੀ ਬਹੁਤ ਅੱਛਾ ਕਰ ਰਹੇ ਨੇ, ਪਰ ਸਾਡੀ ਕਮਿਊਨਿਟੀ ਨੂੰ ਆਪਣੀ ਇਮੇਜ, ਆਪਣੀ the way we live, the way we present ourselves, ਉਹ ਟਾਪ ਨਾਚ ਹੋਣੀ ਚਾਹੀਦੀ ਹੈ। ਔਰ ਜੇ ਅਸੀਂ ਅਮਰੀਕਾ 'ਚ ਰਹਿ ਰਹੇ ਹਾਂ ਤਾਂ ਅਮਰੀਕਨ ਕਲਚਰ ਦੇ ਵਿੱਚ ਸਾਨੂੰ ਰਹਿਣਾ ਚਾਹੀਦਾ। ਇਹ ਨਹੀਂ ਕਿ ਅਸੀਂ ਆਪਣਾ ਕਲਚਰ ਭੁੱਲ ਜਾਈਏ, ਪਰ ਅਮਰੀਕਨ ਕਲਚਰ ਦਾ ਵੀ ਰਿਸਪੈਕਟ ਕਰੀਏ, ਉਹਨਾਂ ਦੇ ਉੱਪਰ ਆਪਣਾ ਕਲਚਰ ਨਾ ਥੋਪੀਏ। ਉਹ ਆਪਣਾ ਕਲਚਰ ਸਾਡੇ 'ਤੇ ਨਹੀਂ ਥੋਪ ਰਹੇ ਨੇ, ਤੇ ਅਸੀਂ ਕਿਉਂ ਆਪਣਾ ਥੋਪਦੇ ਹਾਂ? ਤੋ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਆਪਣਾ ਬਿਲਕੁਲ, ਇੱਥੇ ਸਾਨੂੰ ਆਜ਼ਾਦੀ ਹਰ ਗੱਲ ਦੀ, ਪਰ ਆਪਣਾ ਜਿਹੜਾ how we behave, ਅਸੀਂ ਕਿਵੇਂ ਰਿਪਰੈਜ਼ੈਂਟ ਕਰਦੇ ਹਾਂ, ਕਿਉਂਕਿ ਮੈਜੋਰਿਟੀ ਜਿਹੜੇ ਮੈਂ ਸਮਝਦਾ ਜਿਹੜੀ ਸਾਡੀ ਇੱਥੇ ਇਮੀਗ੍ਰੈਂਟ ਕਮਿਊਨਿਟੀ ਹੈ, ਅੱਜ ਵੀ ਜਿਹੜੇ ਸਟੂਡੈਂਟ ਆ ਰਹੇ ਨੇ, ਮੈਜੋਰਿਟੀ ਤੇ ਬਿਲਕੁਲ ਠੀਕ ਨੇ, ਇੱਥੇ ਪੜ੍ਹਨ ਆਉਂਦੇ ਨੇ, ਪਰ ਕਈ ਐਸੇ ਵੀ ਆ ਰਹੇ ਨੇ ਜਿਹੜੇ ਕਿ ਆਪਣਾ ਪਤਾ ਨਹੀਂ India ਤੋਂ ਜਾਂ ਕਿੱਥੋਂ ਉਹ ਕਿਹੜਾ ਕਲਚਰ ਲੈ ਕੇ ਆ ਰਹੇ ਨੇ, ਜਿਹੜਾ ਇੱਥੇ ਲੈ ਆਉਂਦੇ ਨੇ। ਜਿਵੇਂ ਮੌਲਾਂ ਵਿੱਚ ਭੰਗੜੇ ਪਾਉਣ ਲੱਗ ਪੈਣਾ, ਅਮਰੀਕਨ ਮੌਲਾਂ ਵਿੱਚ ਗਣੇਸ਼ ਚਤੁਰਥੀ 'ਤੇ ਗਣੇਸ਼ ਦੀ ਮੂਰਤੀ ਲੈ ਕੇ ਨਿਕਲ ਪੈਣਾ, ਇੱਥੇ ਜਾ ਕੇ ਨਦੀ ਵਿੱਚ ਗਣੇਸ਼ ਦੀ ਮੂਰਤੀ ਸੁੱਟ ਦੇਣਾ, ਜਾਂ ਆਪਾਂ ਸਬਵੇ ਵਿੱਚ ਰੋਟੀ ਖਾਣ ਲੱਗ ਪੈਣਾ, ਚੋਰੀ ਕਰ ਲੈਣਾ ਡਿਪਾਰਟਮੈਂਟਾਂ ਸਟੋਰਾਂ 'ਚ। ਇਹਦੇ ਨਾਲ ਇੱਕ ਬਹੁਤ ਜ਼ਿਆਦਾ ਸਾਡੀ ਕਮਿਊਨਿਟੀ ਨੂੰ ਇੱਕ ਧੱਕਾ ਲੱਗ ਰਿਹਾ ਔਰ ਇਸ ਐਂਟੀ ਇਮੀਗ੍ਰੇਸ਼ਨ ਵੇਵ ਵਿੱਚ ਸਾਨੂੰ ਇਹਨਾਂ ਚੀਜ਼ਾਂ ਤੋਂ ਬਿਲਕੁਲ ਗੁਰੇਜ਼ ਕਰਨਾ ਚਾਹੀਦਾ।
ਬਹੁਤ ਸ਼ੁਕਰੀਆ। ਪ੍ਰੈਜ਼ੀਡੈਂਟ Donald Trump ਦੀਆਂ ਨੀਤੀਆਂ ਨਾ ਸਿਰਫ ਅਮਰੀਕਾ ਦੇ ਵਿੱਚ ਵਸਦੇ ਇਮੀਗ੍ਰੇਸ਼ਨ ਭਾਈਚਾਰੇ ਨੂੰ ਪ੍ਰਭਾਵਿਤ ਕਰ ਰਹੀਆਂ ਨੇ, ਬਲਕਿ ਦੁਨੀਆ ਭਰ ਦੇ ਵਿੱਚ ਇਸ ਦਾ ਅਸਰ ਵੇਖਣ ਨੂੰ ਮਿਲ ਰਿਹਾ ਹੈ। ਸਾਡੀ ਗੱਲਬਾਤ ਦੇ ਵਿੱਚ ਜਿਵੇਂ ਸਾਡੇ ਵਿਸ਼ੇਸ਼ੱਗ ਨੇ ਦੱਸਿਆ ਹੈ ਕਿ ਬਾਕੀ ਮੁਲਕਾਂ ਦੇ ਵਿੱਚ ਵੀ ਇਹ ਹੁਣ ਗੱਲ ਜ਼ੋਰ ਫੜਦੀ ਜਾ ਰਹੀ ਹੈ ਕਿ ਇਮੀਗ੍ਰੇਸ਼ਨ ਨੀਤੀਆਂ ਤੇ ਇਮੀਗ੍ਰੈਂਟ ਲੋਕਾਂ ਦਾ ਬਿਹੇਵੀਅਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਬੇਸ਼ੱਕ ਇਹ ਨਵੀਆਂ ਨੀਤੀਆਂ ਇੱਥੋਂ ਦੇ ਕਾਰੋਬਾਰਾਂ ਦੇ ਉੱਪਰ ਵੀ ਅਸਰ ਪਾ ਰਹੀਆਂ ਨੇ, ਪਰ ਹੁਣ ਬਹੁਤ ਕੁਝ ਸਿੱਖਣ ਦਾ ਵੇਲਾ ਹੈ ਜੋ ਆਉਂਦੀਆਂ ਨਸਲਾਂ ਲਈ ਲਾਹੇਵੰਦ ਹੋਵੇਗਾ ਤੇ ਆਉਂਦੀਆਂ ਨਸਲਾਂ ਨੂੰ ਵੀ ਹੁਣ ਇਹ ਵੇਖਣਾ ਹੋਵੇਗਾ ਕਿ ਉਹਨਾਂ ਨੇ ਆਪਣੇ ਸੱਭਿਆਚਾਰ ਨੂੰ ਇੱਥੇ ਲਾਗੂ ਕਰਨਾ ਹੈ ਜਾਂ ਇੱਥੋਂ ਦੇ ਸੱਭਿਆਚਾਰ ਦੇ ਵਿੱਚ ਆਪਣੇ ਆਪ ਨੂੰ ਜੋੜ ਕੇ ਤੇ ਉਹਨਾਂ ਦਾ ਹਾਣ ਦਾ ਹੋ ਕੇ ਵਿਚਰਨਾ ਹੈ। ਆਉਂਦੇ ਦਿਨਾਂ ਦੇ ਵਿੱਚ ਇਹਦੇ ਹੋਰ ਪੱਖਾਂ ਦੇ ਬਾਰੇ ਗੱਲ ਕਰਾਂਗੇ। ਅੱਜ ਦੇ ਪ੍ਰੋਗਰਾਮ ਵਿੱਚ ਫਿਲਹਾਲ ਇੰਨਾ ਹੀ। ਜੇ ਸਾਡਾ ਪ੍ਰੋਗਰਾਮ ਚੰਗਾ ਲੱਗੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਤੁਹਾਡਾ ਸਾਡੇ ਚੈਨਲ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ Jassi ਜੀ।
Thank you, ਬਹੁਤ ਬਹੁਤ thank you.